ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਬਠਿੰਡੇ ਦੇ ਬਿਲਕੁਲ ਨਾਲ ਹੀ ਹੈ ਪਿੰਡ ਇਹ, ਸੱਤ ਕਿਲੋਮੀਟਰ ਦੂਰੀ ਤੇ ਥਰਮਲ ਪਲਾਂਟ। ਥਰਮਲ ਪਲਾਂਟ ਦੇ ਬਿਲਕੁਲ ਨਾਲ ਚਾਰ ਸਾਢੇ ਚਾਰ ਕਿਲੋਮੀਟਰ ਦੂਰ ਆ ਥਰਮਲ ਪਲਾਂਟ ਤੋਂ। ਜੇ ਕਿਸੇ ਭੈਣ ਨੇ ਆ ਕੇ ਕੱਪੜੇ ਕੋਈ ਸਿਲਾਈ ਵਗੈਰਾ ਕਰਾਉਣੇ ਹੁੰਦੇ ਆ ਜਾਂ ਕੋਈ ਹੋਰ ਰਾਏ ਮਸ਼ਵਰਾ ਕਰਨਾ ਹਨਾ, ਕੋਈ ਕੰਮ ਸ਼ੁਰੂ ਕਰਨ ਬਾਰੇ, ਤਾਂ ਤੁਸੀਂ ਇੱਕ ਵਾਰੀ ਰਾਏ ਜ਼ਰੂਰ ਕਰ ਲਿਆ ਕਰੋ। ਕਈ ਵਾਰੀ ਕੀ ਹੁੰਦਾ ਭੈਣਾਂ, ਪਹਿਲਾਂ ਦੁਕਾਨ ਕਰਨ ਦੀ ਕਾਹਲੀ ਜਾਂ ਬੁਟੀਕ ਕਰਨ ਦੀ ਕਾਹਲੀ ਤੇ ਫਿਰ ਚੱਕਣ ਦੀ ਕਾਹਲੀ, ਤਾਂ ਕਰਕੇ ਪਹਿਲਾਂ ਇੱਕ ਵਾਰੀ ਰਾਏ ਕਰ ਲਿਆ ਕਰੋ। ਫੋਨ ਤੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਕਿਰਪਾ ਕਰਕੇ ਫੋਨ ਤੁਸੀਂ ਸ਼ਾਮ ਨੂੰ ਨਾ ਅੱਠ ਵਜੇ ਤੋਂ ਬਾਅਦ ਲਾਓ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਭੈਣਾਂ ਨੂੰ ਕੋਈ ਗੱਲਬਾਤ ਕਰਨੀ ਹੁੰਦੀ ਆ ਜਾਂ ਕੋਈ ਕੱਪੜਿਆਂ ਬਾਰੇ ਪੁੱਛਣਾ। ਇਸੇ ਤਰ੍ਹਾਂ ਜਿਵੇਂ ਅੱਗੇ ਦੀਵਾਲੀ ਆ ਰਹੀ ਆ, ਜੇ ਕਿਸੇ ਭੈਣ ਨੇ ਭਰਾ ਵਾਸਤੇ ਕੱਪੜੇ ਖਰੀਦਣੇ ਹਨਾ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ। ਤੁਸੀਂ ਇਕੱਲਾ ਆਪਣਾ ਫੋਨ ਨੰਬ ਆਪਣਾ ਨਾਪ ਲਿਖਾ ਕੇ ਫੋਨ ਤੇ ਤਾਂ ਕੁੜਤੇ ਪਜਾਮਿਆਂ ਦੀਆਂ ਫੋਟੋ ਮੰਗਵਾ ਕੇ ਤੁਸੀਂ ਸਾਡੇ ਕੋਲ ਹੀ ਲੈ ਸਕਦੇ ਹੋ। ਪੂਰਾ ਵਧੀਆ ਕੱਪੜਾ ਹੁੰਦਾ, ਰੇਟ ਦਾ ਹੀ ਫਰਕ ਹੋਊ ਬਾਜ਼ਾਰ ਨਾਲੋਂ, ਤਾਂ ਕੁਆਲਿਟੀ ਵੀ ਇੱਕ ਨੰਬਰ ਹੋਊਗੀ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਜੈਂਟਸ ਸ਼ਰਟ ਦਾ, ਵੀ ਸ਼ਰਟ ਆਪਾਂ ਨੇ ਕਿਵੇਂ ਕੱਟਣੀ ਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਹਿ ਦਿਆਂ ਵੀ ਜਿਹੜੀਆਂ ਭੈਣਾਂ ਨੂੰ ਨਾਪ ਨਹੀਂ ਲੈਣਾ ਆਉਂਦਾ ਜਾਂ ਕੋਈ ਭਰਾ ਮੇਰੀ ਵੀਡੀਓ ਦੇਖਦਾ ਟੇਲਰ ਮਾਸਟਰ ਹਨਾ, ਵੀ ਕਿਉਂਕਿ ਸਭ ਤੋਂ ਜ਼ਰੂਰੀ ਹੈ ਨਾਪ ਕਿਸੇ ਵੀ ਚੀਜ਼ ਦਾ। ਜਦੋਂ ਆਪ ਆਪਾਂ ਨੂੰ ਨਾਪ ਨਹੀਂ ਲੈਣਾ ਆਉਂਦਾ ਨਾ, ਫਿਰ ਕਾਟ ਕੁਛ ਵੀ ਕਰਨ ਦੀ ਲੋੜ ਨਹੀਂ, ਕਾਟ ਆਟੋਮੈਟਿਕ ਹੀ ਗਲਤ ਹੋ ਜੂ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਪੈਂਦੀ ਉਹਦੇ ਵਿੱਚ ਵੀ ਸ਼ਰਟ ਹਨਾ ਉਹ ਆਪਦੀ ਆਪ ਹੀ ਖਰਾਬ, ਭਾਵੇਂ ਸ਼ਰਟ ਆ ਜਾਂ ਲੇਡੀ ਸੂਟ ਆ। ਸਭ ਤੋਂ ਪਹਿਲਾਂ ਨਾਪ ਆਪਾਂ ਨੂੰ ਲੈਣਾ ਜ਼ਰੂਰੀ ਆ, ਸੰਗਣ ਦੀ ਲੋੜ ਨਹੀਂ। ਜੇ ਕਿਸੇ ਭੈਣ ਨੂੰ ਨਾਪ ਨਹੀਂ ਲੈਣਾ ਆਉਂਦਾ ਜਾਂ ਥੋੜ੍ਹੀ ਜਿਹੀ ਕੋਈ ਕਈ ਵਾਰੀ ਆਪਾਂ ਨੂੰ ਹੁੰਦੀਆਂ ਨੀ ਕੰਮ ਦੀਆਂ ਬਰੀਕੀਆਂ ਵੀ ਆਹ ਚੀਜ਼ ਦਾ ਨਹੀਂ ਮੈਨੂੰ ਪਤਾ ਲੱਗਦਾ, ਪਲੋਈਆਂ ਇੱਥੋਂ ਕਿਵੇਂ ਪਾਉਣੀਆਂ ਜਾਂ ਬਾਂਹ ਕਿਵੇਂ ਰੱਖਣੀ ਆ ਜਾਂ ਬਾਂਹ ਘੁੰਮਦੀ ਆ। ਕਈ ਵਾਰੀ ਨੁਕਸ ਹੁੰਦਾ ਨਹੀਂ, ਆਪਾਂ ਉਹਨੂੰ ਵੈਸੀ ਨੁਕਸ ਬਣਾ ਲੈਂਦੇ ਆ। ਮੈਂ ਪਹਿਲੋਂ ਵੀ ਦੂਸਰੇ ਚੈਨਲ ਤੇ ਇੱਕ ਵੀਡੀਓ ਅਪਲੋਡ ਕੀਤੀ ਹੈ ਵੀ ਕਈ ਵਾਰੀ ਬਾਹਾਂ ਆਪਾਂ ਘੁਮਾ ਲਈਆਂ ਤਾਂ ਬਾਂਹ ਘੁੰਮ ਜਾਂਦੀ, ਨਾਲ ਕੱਪੜਾ ਵੀ ਤਾਂ ਘੁੰਮੂਗਾ। ਜਦੋਂ ਤੁਸੀਂ ਬਾਂਹ ਘੁਮਾਓਗੇ ਤਾਂ ਆਪਾਂ ਉਹਨੂੰ ਹਊਆ ਜਿਹਾ ਬਣਾ ਲਈ, ਮੇਰੀ ਬਾਂਹ 'ਚ ਵਲ ਪੈਂਦੇ ਆ, ਬਾਂਹ 'ਚ ਵਲ ਪੈਂਦੇ ਆ, ਗਾਹਕ ਬਾਂਹ ਨੂੰ ਘੁਮਾ ਕੇ ਦਿਖਾਉਂਦਾ ਹੈ ਹਨਾ ਵੀ ਆਹ ਐਂ ਵਲ ਪੈਂਦੇ ਆ ਐ। ਉਹ ਤਾਂ ਕਰਕੇ ਜਿਵੇਂ ਹੁਣ ਮੰਨ ਕੇ ਚੱਲੋ ਮੇਰਾ ਫਰੰਟ ਆ, ਜੇ ਮੈਂ ਸਿੱਧਾ ਖੜੂੰਗਾ ਤਾਂ ਕੋਈ ਵਲ ਨਹੀਂ, ਜੇ ਮੈਂ ਥੋੜ੍ਹਾ ਐਂ ਕੰਧਿਆਂ ਨੂੰ ਝੁਕਾ ਲਿਆ ਤਾਂ ਵਲ ਬਣ ਜਾਂਦੇ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਗਾਂਹ ਜਦੋਂ ਕੋਈ ਆਪਾਂ ਨੂੰ ਸਵਾਲ ਕਰਦਾ ਤਾਂ ਆਪਾਂ ਨੂੰ ਉਹਦਾ ਜਵਾਬ ਦੇਣਾ ਆਉਣਾ ਵੀ ਲਾਜ਼ਮੀ ਜ਼ਰੂਰੀ ਆ। ਕਈ ਵਾਰੀ ਆਪਾਂ ਘੁੱਗੂ ਜਿਹੇ ਬਣ ਕੇ ਬੈਠੇ ਰਹਿੰਦੇ ਆ, ਉਵੇਂ ਨਹੀਂ ਕੰਮ ਚੱਲਦਾ, ਆਪਾਂ ਉਹਨੂੰ ਪੂਰਾ ਵਾਕਈ ਨੁਕਸ ਹੈਗਾ ਜਾਂ ਨਹੀਂ, ਇਹ ਚੀਜ਼ ਆਪਾਂ ਨੂੰ ਸਿੱਖਣੀ ਪਊਗੀ। ਕਈ ਵਾਰੀ ਆ ਹੁਣ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇਹ ਬਾਂਹ ਗਾਹਾਂ ਨੂੰ ਕਰ ਲਈਆਂ ਤਾਂ ਦੇਖੋ ਤੇ ਟੋਏ ਬਣ ਗਏ ਤਾਂ ਵਲ ਵੀ ਪੈਣਗੇ। ਜੇ ਤੁਸੀਂ ਸਰੀਰ ਨੂੰ ਤਾਣ ਕੇ ਖੜੋਗੇ ਤਾਂ ਕੋਈ ਵਲ ਨਹੀਂ ਪੈਂਦਾ, ਇਹ ਨੁਕਸ ਨਹੀਂ ਹੁੰਦਾ। ਜਿਵੇਂ ਆਪਾਂ ਬਾਡੀ ਨੂੰ ਮੋੜਾਂਗੇ ਤਾਂ ਵਲ ਤਾਂ ਪਊਗੀ ਹੈ ਨਾ। ਇਹ ਚੀਜ਼ ਗਾਹਕ ਨੂੰ ਸਮਝਾਇਆ ਕਰੋ। ਜਾਂ ਕਈ ਵਾਰੀ ਆਪਾਂ ਝੁੱਕ ਕੇ ਵੇਖਦੇ ਹਾਂ ਤਾਂ ਪਲਾਜੋ ਆਪਣਾ ਤਾਂ ਹੁਣ ਚੱਕਣ, ਇਹ ਵੀ ਨੁਕਸ ਨਹੀਂ ਹੁੰਦਾ। ਜਦੋਂ ਤੁਸੀਂ ਝੁਕੋਗੇ ਤਾਂ ਉਹ ਆਟੋਮੈਟਿਕ ਕੱਪੜੇ ਨੇ ਵੀ ਝੁਕਣਾ ਹੀ ਹੈ ਨਾ, ਤਾਂ ਪਲਾਜੋ ਅੰਦਰ ਨੂੰ ਚੜ੍ਹ ਜਾਂਦਾ। ਤੁਸੀਂ ਸਿੱਧਾ ਖੜਾ ਕੇ ਉਹਨੂੰ ਕਹੋ ਵੀ ਹੁਣ ਦੇਖ ਸਹੀ ਆ, ਜੋ ਖੁਦ ਝੁਕੂਗਾ ਫਿਰ ਨਹੀਂ, ਤੁਸੀਂ ਉਹਨੂੰ ਫੋਟੋ ਖਿੱਚ ਕੇ ਤਾਂ ਹੋਗਾ ਦੇਖੋ ਸਹੀ ਹੈ ਨਾ। ਇਹ ਚੀਜ਼ਾਂ ਦੇ ਵਿੱਚ ਤੁਸੀਂ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਵੀ ਨੁਕਸ ਕਿੱਥੇ ਆ ਤੇ ਵਹਿਮ ਕਿੱਥੇ ਆ, ਠੀਕ ਆ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਜੈਂਟਸ ਸ਼ਰਟ ਦਾ ਪਤਲਾ ਬੱਚਾ ਹੈਗਾ। ਨਾਪ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਕਿੰਨਾ ਗਾ। ਸਤਾਈ ਲੰਬਾਈ ਆ, ਪੌਣੇ ਪੱਚੀ ਬਾਂਹ, ਕਫ ਸਾਢੇ ਨੌ ਆ, ਤੀਰਾ ਸੋਲਾਂ ਇੰਚ ਆ, ਛਾਤੀ ਸਾਢੇ ਚੌਂਤੀ ਆ, ਕਮਰ ਜਿਹੜੀ ਤਿਆਰ ਆ ਢਿੱਡ ਤੋਂ ਛੱਤੀ ਇੰਚ ਕਮਰ ਆ, ਇਹਨਾਂ ਦਾ ਪੇਟ ਬੱਤੀ ਇੰਚ ਹੋਊਗਾ। ਹਿੱਪ ਸਾਢੇ ਅਠੱਤੀ ਆ ਤੇ ਫਰੰਟ ਆਹ ਵਾਲਾ ਹਿੱਸੇ ਨੂੰ ਕਹਿੰਦੇ ਫਰੰਟ, ਇੱਥੋਂ ਕਈ ਭੈਣਾਂ ਸਾਹਮਣਾ ਵੀ ਕਹਿੰਦੀਆਂ ਇਹਨੂੰ ਤੇ ਫਰੰਟ ਵੀ ਕਹਿੰਦੇ ਨੂੰ ਹਨਾ। ਆਪਣੀ ਡਾਇਰੀ ਤੇ ਫਰੰਟ ਲਿਖਿਆ ਹੁੰਦਾ ਤਾਂ ਫਰੰਟ ਦੇ ਥਾਂ ਤੇ ਫਰੰਟ ਲਿਖਤਾ। ਮੋਢਾ ਨੌ ਇੰਚ ਆ, ਕਾਲਰ ਸਾਢੇ ਚੌਦਾਂ ਕਿਉਂਕਿ ਧੌਣ ਪਤਲੀ ਮੁੰਡੇ ਦੀ, ਕੂਹਣੀ ਬਾਰਾਂ। ਸਭ ਤੋਂ ਜ਼ਰੂਰੀ ਚੀਜ਼ ਕੀ ਹੈ ਇਹ 'ਚ? ਉੱਤੋਂ ਵੱਧ ਆ ਤੇ ਹਿੱਪ ਘੱਟ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਕਈ ਵਾਰੀ ਆਪਾਂ ਇੱਕੋ ਜਿਹਾ ਰੱਖ ਦਿੰਦੇ ਆ ਵੀ ਸਾਢੇ ਅਠੱਤੀ ਉੱਤੋਂ ਰੱਖਤਾ ਤਾਂ ਸ਼ਰਟ ਟਾਈਟ ਹੋ ਜੂ, ਜੇ ਚਾਲੀ ਥੱਲੇ ਰੱਖਤਾ ਤਾਂ ਸ਼ਰਟ ਬੋਰਾ ਬਣ ਜੂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਹੈਗਾ। ਬਾਕੀ ਸਾਰੀਆਂ ਚੀਜ਼ਾਂ ਲਿਖ ਲਿਆ ਕਰੋ, ਜਿਵੇਂ ਇਹਦੇ ਪੱਟੀ ਅੰਦਰ ਨੂੰ ਮੋੜਨੀ ਆ ਤਾਂ ਆਪਾਂ ਅੰਦਰ ਨੂੰ ਮੋੜਾਂਗੇ। ਜਿਹੜੀਆਂ ਭੈਣਾਂ ਨੂੰ ਸ਼ਰਟ ਸਿਉਣੀ ਨਹੀਂ ਆਉਂਦੀ, ਕੱਟਣ ਦੀ ਸਮਝ ਆ ਗਈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨ ਵੀ ਬਾਈ ਸਾਨੂੰ ਸ਼ਰਟ ਵੀ ਦੱਸੋ, ਠੀਕ ਆ। ਤਾਂ ਕਈ ਭੈਣਾਂ ਨਾ ਮੈਂ ਦੱਸ ਦੇਣੀ ਪਸੰਦ ਹੀ ਲੱਗਦੀ ਹੈ ਵੀ ਥੋੜਾ ਜਿਹਾ ਜਿਵੇਂ ਹੁਣ ਸਰ ਜਾਂ ਅੰਕਲ ਨਾ ਕਿਹਾ ਕਰੋ, ਬਾਈ ਕਹਿ ਦਿਆ ਕਰੋ ਮੈਨੂੰ ਤਾਂ ਹਨਾ। ਵੀ ਤੁਹਾਡੀ ਮੇਰੇ ਹਿਸਾਬ ਨਾਲ ਮੇਰੀ ਉਮਰ ਚਾਲੀ ਬਿਆਲੀ ਸਾਲ ਹੀ ਹੈ, ਕੋਈ ਆਪਾਂ ਨਾਰਮਲ ਕਹਿ ਦਿੰਦੇ ਆ, ਮੈਨੂੰ ਆਊਟ ਹੀ ਲੱਗਦਾ ਹੋਰ ਵੀ ਵੈਸੀ ਵੀ ਹਨਾ। ਕਈ ਮੇਰੇ ਤੋਂ ਵੱਡੀਆਂ ਭੈਣਾਂ ਮੈਨੂੰ ਅੰਕਲ ਕਹਿ ਦਿੰਦੀਆਂ, ਵੀ ਤੁਸੀਂ ਮੈਨੂੰ ਬਾਈ ਕਹਿ ਦਿਆ ਕਰੋ, ਸਰ ਦੀ ਵੀ ਕੋਈ ਲੋੜ ਨਹੀਂ ਹਨਾ, ਵੀ ਨਾਰਮਲ ਮੈਂ ਤੁਹਾਡਾ ਭਰਾ ਹੀ ਆ ਇੱਕ ਹਿਸਾਬ ਦਾ, ਸਮਝ ਗਏ ਹਨਾ। ਵੀ ਤੁਸੀਂ ਅੰਕਲ ਜਾਂ ਸਰ ਕਹਿਣ ਦੀ ਲੋੜ ਨਹੀਂ, ਤੁਸੀਂ ਮੈਨੂੰ ਬਾਈ ਕਹਿ ਕੇ ਬੁਲਾ ਲਿਆ ਕਰੋ, ਕੋਈ ਦਿੱਕਤ ਨਹੀਂ। ਤਾਂ ਬਸ ਤੁਸੀਂ ਮੈਨੂੰ ਐਂ ਦੱਸ ਦਿਆ ਕਰੋ ਬਾਈ ਸਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਕਿੱਥੋਂ ਨਹੀਂ ਆਉਂਦੀ ਉਹ ਵੀ ਦੱਸ ਦਿਆ ਕਰੋ। ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਵੀ ਗਰੁੱਪ ਦੇ ਵਿੱਚ ਨੰਬਰ ਐਡ ਕਿਵੇਂ ਹੋਊਗਾ। ਗਰੁੱਪ ਦੇ ਵਿੱਚ ਨੰਬਰ ਐਡ ਕਰਨਾ ਸੌਖਾ ਹੀ ਹੈ, ਨੀਚੇ WhatsApp number ਆਪਣਾ ਚੱਲੀ ਜਾਂਦਾ, ਉੱਤੇ ਹੈਲੋ ਲਿਖ ਕੇ ਭੇਜ ਦਿਆ ਕਰੋ ਜਾਂ ਲਿਖ ਕੇ ਬੋਲ ਕੇ ਭੇਜ ਦਿਆ ਕਰੋ ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਬਿਲਕੁਲ ਫ੍ਰੀ ਸੇਵਾ, ਕੋਈ ਗੱਲ ਕਰਨ ਦਾ ਪੈਸਾ ਨਹੀਂ, ਕੋਈ ਅਲੱਗ ਤੋਂ ਜਿਵੇਂ ਆਪਾਂ ਆਮ ਦੇਖਦੇ ਹਾਂ ਵੀ ਆਹ ਕੋਰਸ ਲਓ ਜੀ, ਇਹਦੇ ਇੰਨੀ ਫੀਸ ਭਰੋ ਨੱਬੇ ਰੁਪਏ ਸੌ ਰੁਪਏ, ਉਹ ਕੁਛ ਨਹੀਂ, ਠੀਕ ਆ। ਮੈਨੂੰ ਸ਼ੌਂਕ ਆ ਸਿਖਾਉਣ ਦਾ, ਤੁਸੀਂ ਸਿੱਖਣ ਦੇ ਚਾਹਵਾਨ ਬਣੋ, ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਮੈਨੂੰ ਇੰਨੀ ਇੰਨੀ ਖੁਸ਼ੀ ਹੁੰਦੀ ਆ ਵੀ ਠੀਕ ਹੈ ਮੇਰੀਆਂ ਭੈਣਾਂ ਵਾਕਈ ਸਿੱਖਦੀਆਂ। ਕਈ ਭੈਣਾਂ ਬਹੁਤ ਬਰੀਕੀ ਦੇ ਵਿੱਚ ਜਾਂਦੀਆਂ, ਉਹ ਮੈਨੂੰ ਪੁੱਛਦੀਆਂ ਵੀ ਆਹ ਚੀਜ਼ ਇੱਥੋਂ ਕਿਵੇਂ, ਫਿਰ ਮੈਨੂੰ ਪਤਾ ਲੱਗਾ ਵਾਕਈ ਵੀ ਤੁਸੀਂ ਸ਼ੌਂਕ ਨਾਲ ਵੀਡੀਓ ਦੇਖਦੇ ਹੋ। ਤਾਂ ਤੁਸੀਂ ਵੱਧ ਤੋਂ ਵੱਧ ਸਵਾਲ ਕਰਿਆ ਕਰੋ, ਜਿਨ੍ਹਾਂ ਦੇ ਨਾਲ ਕੀ ਆ ਮੈਨੂੰ ਪਤਾ ਲੱਗਦਾ ਤੁਹਾਨੂੰ ਵਾਕਈ ਵੀਡੀਓ ਸ਼ੌਂਕ ਨਾਲ ਵੇਖੋ ਕਿ ਮਾੜਾ ਮੋਟਾ ਦੇਖ ਕੇ ਜੇ ਕੱਪੜੇ ਖਰਾਬ ਕਰ ਦਿੰਦੇ ਹੋ। ਕੱਪੜੇ ਖਰਾਬ ਕਰਨ ਤੋਂ ਪਹਿਲਾਂ ਵੀਡੀਓ ਭਾਵੇਂ ਦੋ ਵਾਰੀ ਦੇਖ ਲਿਆ ਕਰੋ, ਨਹੀਂ ਸਮਝ ਆਉਂਦੀ ਉਹਨੂੰ ਛੱਡ ਕੇ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ। ਦਿਨੇ ਤੁਸੀਂ ਬੋਲ ਕੇ ਭੇਜ ਦਿਆ ਕਰੋ WhatsApp ਤੇ, ਜੇ ਕਿਸੇ ਭੈਣ ਨੂੰ ਫਿਰ ਵੀ ਨਹੀਂ ਕੋਈ ਸਮਝ ਆਉਂਦੀ ਫਿਰ ਸ਼ਾਮ ਨੂੰ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਲਾ ਕੇ ਗੱਲ ਨੂੰ ਸਮਝ ਲਿਆ ਕਰੋ, ਠੀਕ ਆ। ਤਾਂ ਆਜੋ ਆਪਾਂ ਸ਼ਰਟ ਦੀ ਕਟਾਈ ਸ਼ੁਰੂ ਕਰਦੇ ਹਾਂ। ਕੱਪੜਾ ਹੈਗਾ ਵੱਡੇ ਪਣੇ ਦਾ ਆਪਣੇ ਕੋਲ ਡੇਢ ਮੀਟਰ ਪਣਾ। ਕਿੰਨਾ ਕੱਪੜਾ? ਇੱਕ ਮੀਟਰ ਤੇ ਸੱਠ ਪੁਆਇੰਟ। ਮਿਣਨਾ ਕਿਵੇਂ ਇਹਨੂੰ? ਇਧਰੋਂ ਐਵੇਂ ਫੀਤਾ ਧਰ ਕੇ ਮਿਣਨਾ ਆਪਾਂ ਨੇ ਇਸ ਤਰ੍ਹਾਂ।
ਬੱਚਾ ਪਤਲਾ ਦੇਖੋ, ਹੁਣ ਮੈਂ ਇੱਕ ਸੱਠ ਦਾ ਤੁਹਾਨੂੰ ਕਹਿ ਤਾ, ਕੱਪੜਾ ਕਿੰਨਾ ਨਿਕਲਿਆ? ਡੇਢ ਮੀਟਰ। ਆਮ ਇਹ ਕੱਪੜਾ ਇੱਕ ਸੱਠ ਆਉਂਦਾ, ਯਾਨੀ ਕਿ ਦਸ ਪੁਆਇੰਟ ਇਹ ਘੱਟ ਆ, ਪਰ ਇਹਦੀ ਤਾਂ ਸ਼ਰਟ ਬਣ ਜੂ। ਬਾਈ ਚਾਂਸ ਜੇ ਕਿਸੇ ਕੋਈ ਬੰਦੇ ਭਾਰੇ ਦੀ ਹੁੰਦੀ, ਆਪਾਂ ਬਿਨਾਂ ਮਿਣੇ ਤੋਂ ਕੱਪੜਾ ਕੱਟ ਦਿੰਦੇ ਤਾਂ ਸ਼ਰਟ ਦਾ ਖਰਚਾ ਪੂਰਾ ਨਹੀਂ ਹੋਣਾ ਸੀ, ਸ਼ਰਟ ਆਪਣੇ ਪੱਲੇ ਪੈ ਜਾਣੀ ਸੀ। ਤਾਂ ਕਰਕੇ ਭੈਣ ਬਣ ਕੇ ਜਾਂ ਭਰਾ ਬਣ ਕੇ ਕੱਪੜਾ ਲਾਜ਼ਮੀ ਮਿਣਿਆ ਕਰੋ, ਬਾਅਦ ਚ ਅਗਲਾ ਗਲ ਪੱਟਣ ਤੇ ਕਰਾਉਂਦਾ ਹਨਾ। ਵੀ ਕੱਪੜਾ ਲਾਜ਼ਮੀ ਮਿਣਿਆ ਕਰੋ, ਆਪਾਂ ਫੀਤਾ ਹੀ ਮਾਰਨਾ, ਉਹਦੇ ਖੜੇ ਤੋਂ ਫੀਤਾ ਮਾਰਿਆ ਕਰੋ ਸਮਾਂ ਦੀ ਵੀ ਹਾਂ ਭਾਈ ਤੇਰਾ ਕੱਪੜਾ ਇੰਨਾ ਘੱਟ ਆ। ਤੇ ਬਾਕੀ ਸਸਤੇ ਸੂਟ ਤੁਸੀਂ ਕੋਸ਼ਿਸ਼ ਕਰਿਆ ਕਰੋ ਮੋੜ ਦਿਆ ਕਰੋ, ਜਿਹੜੇ ਦੋ ਤਿੰਨ ਸੌ ਵਾਲੇ ਭੈਣਾਂ ਲਿਆਉਂਦੀਆਂ, ਕੱਪੜੇ ਵਿੱਚ ਕਾਣ ਪਹਿਲਾਂ ਹੁੰਦਾ, ਬਾਅਦ ਚ ਆਪਣੇ ਉਹ ਗਲ ਪੈਂਦੀਆਂ ਵੀ ਮੇਰਾ ਸੂਟ ਇੱਕ ਪਾਸੇ ਜਾਂਦਾ ਤੈਨੂੰ ਸਿਉਣਾ। ਉੱਥੇ ਫਿਰ ਆਪਾਂ ਨੂੰ ਆਪਦੇ ਆਪ ਤੇ ਡਾਊਟ ਹੀ ਹੋ ਜਾਂਦਾ ਵੀ ਵਾਕਈ ਮੈਨੂੰ ਕੰਮ ਆਉਂਦਾ ਨਹੀਂ ਹਨਾ। ਕੰਮ ਆਪਾਂ ਨੂੰ ਆਉਂਦਾ ਹੁੰਦਾ, ਕੱਪੜੇ ਦੇ ਵਿੱਚ ਨੁਕਸ ਹੁੰਦਾ, ਕਾਣ ਹੁੰਦਾ ਬਹੁਤ ਜ਼ਿਆਦਾ। ਜਿਵੇਂ ਹੁਣ ਮੈਂ ਤੁਹਾਨੂੰ ਦਿਖਾਵਾਂ, ਕਈ ਭੈਣਾਂ ਪੁੱਛਦੀਆਂ ਬਾਈ ਕਾਣ ਦਾ ਕਿਵੇਂ ਪਤਾ। ਦੇਖੋ ਬਿਲਕੁਲ ਸਿੱਧਾ, ਕੋਈ ਉਹ ਨਹੀਂ ਨਾ, ਤੇ ਜਿਵੇਂ ਐ ਹੁੰਦਾ ਉਹ ਕੱਪੜਾ। ਆ ਦੇਖੋ ਜਿਹੜਾ ਕੱਪੜਾ ਐ ਉਹਨੂੰ ਛੱਡ ਦਿਆ ਕਰੋ, ਸਮਾਈ ਦਾ ਨਾ ਲਾਲਚ ਕਰਿਆ ਕਰੋ ਮੇਰਾ ਦੋ ਸੌ ਜਾਂ ਤਿੰਨ ਸੌ ਨੁਕਸਾਨ ਹੋਊਗਾ। ਤਾਂ ਬਾਅਦ ਦੇ ਵਿੱਚ ਅਗਲਾ ਬੋਲਦਾ ਵੀ ਮੇਰਾ ਗਲਾ ਇੱਕ ਪਾਸੇ ਨੂੰ ਜਾਂਦਾ, ਕੁੜਤੀ ਇੱਕ ਪਾਸੇ ਜਾਂਦੀ, ਘੁੰਮਦਾ ਹਨਾ ਸੂਟ। ਤਾਂ ਆਜੋ ਆਪਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਪਹਿਲਾਂ ਸ਼ਰਟ ਕੱਟਦੇ ਹਾਂ। ਬਾਕੀ ਜੇ ਕੋਈ ਗੱਲ ਰਹਿ ਜਾਂਦੀ ਆ ਤਾਂ ਤੁਸੀਂ WhatsApp ਤੇ ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜ ਦਿਆ ਕਰੋ, ਉਹ ਮੈਂ ਤੁਹਾਨੂੰ ਬਾਅਦ ਚ ਉਹਨਾਂ ਚੀਜ਼ਾਂ ਦੇ ਜਵਾਬ ਦਿੰਦਾ ਰਹਿੰਦਾ। ਕਾਨ ਦਾ ਦੱਸਣਾ ਹੀ ਬਹੁਤ ਜ਼ਰੂਰੀ ਹੁੰਦਾ ਹਨਾ, ਕਈ ਵਾਰੀ ਭੈਣਾਂ ਕਾਨ ਵਾਲਾ ਸੂਟ ਕੱਟ ਕੇ ਉਸ ਤੋਂ ਬਾਅਦ ਫਿਰ ਦਿੱਕਤ ਆਉਂਦੀ ਉਹਨਾਂ ਨੂੰ। ਸਭ ਤੋਂ ਪਹਿਲਾਂ ਕੀ ਕਰਨਾ, ਸ਼ਰਟ ਦੇ ਵਿੱਚ ਕੰਨੀ ਕੱਢਣੀ ਆ, ਕੁਛ ਨਹੀਂ ਕਰਨਾ, ਸਾਰੇ ਦੀ ਕੰਨੀ ਕੱਢ ਦੋ, ਇੱਥੋਂ ਲੈ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ। ਆਹ ਲਓ, ਕੰਨੀ ਤੋਂ ਪੂਰਾ ਇੱਕ ਸੂਤ ਵੱਧ ਲਾ ਦਿਆ ਕਰੋ, ਕਈ ਵਾਰੀ ਨਾ ਦੂਰ ਤੱਕ ਕੱਪੜਾ ਖਿੱਚ ਮਾਰਦਾ ਰਹਿੰਦਾ ਹੈਗਾ। ਤੇ ਇੱਕ ਵੀਡੀਓ ਚੱਲਦੀ ਚੱਲਦੀ ਭੈਣ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਜਿਹੜੀਆਂ ਭੈਣਾਂ ਵਾਕਈ ਦਿਲੋਂ ਮੈਨੂੰ ਹਨਾ ਧਿਆਨ ਦੇ ਨਾਲ ਵੇਖਦੀਆਂ, ਉਹ ਆਪਦਾ ਸਟੇਟਸ ਲਾਜ਼ਮੀ ਲਾਇਆ ਕਰੋ। ਆਪਣੀ ਜਿਹੜੀ ਆਪਾਂ ਸਿਖਾਉਣੇ ਆ ਭੈਣਾਂ ਨੂੰ, ਉਹ ਸਟੇਟਸ ਲਾਜ਼ਮੀ ਲਾਇਆ ਕਰੋ, ਤਾਂ ਕਿ ਜੇ ਆਪਾਂ ਮੰਨ ਕੇ ਚਲੋ ਸੌ ਦੇ ਵਿੱਚੋਂ ਵੀਹ ਭੈਣਾਂ ਨੂੰ ਸਿਖਾ ਸਕੇ ਤਾਂ ਬਹੁਤ ਵੱਡੀ ਪ੍ਰਾਪਤੀ ਹੋ ਜਾਂਦੀ ਹੈ ਹਨਾ। ਤੇ ਆ ਲਓ ਹੁਣ ਆਪਾਂ ਨੇ ਕੰਨੀ ਲਾਤੀ ਨਾ ਇਹਦੀ, ਜਿਵੇਂ ਇਹਦੇ ਜਿਹੜੇ ਆ ਚੈੱਕ ਆ ਗਏ, ਇਹ ਸਾਰੇ ਮਿਲਾਉਣੇ ਹੁੰਦੇ ਆ ਆਪਾਂ ਨੇ ਇੱਥੋਂ ਆਹ ਵਾਲੀ ਫੱਟੀ ਤੋਂ। ਆ ਦੇਖੋ ਧਿਆਨ ਦੇ ਨਾਲ, ਜੇ ਆਪਾਂ ਇਹੀ ਕੱਟਾਂਗੇ, ਆਹ ਚੈੱਕ ਕਿੱਥੇ ਫਿਰਦਾ, ਆਹ ਲਾਈਨ ਕਿੱਥੇ ਫਿਰਦੀ ਹੈ। ਹੁਣ ਕੀ ਕਰਨਾ ਆਪਾਂ ਨੇ, ਉੱਪਰ ਨੂੰ ਖਿੱਚਾਂਗੇ ਇਹਨੂੰ, ਇਹ ਐ ਨੂੰ। ਆ ਦੇਖੋ ਕੱਪੜਾ ਕਿੱਥੇ ਚਲਾ ਗਿਆ, ਇੱਥੇ ਚਲਾ ਗਿਆ, ਕੋਈ ਦਿੱਕਤ ਨਹੀਂ। ਆਪਾਂ ਇੱਥੋਂ ਮਿਲਾ ਲੈਣਾ ਇਹਨੂੰ, ਇੱਥੋਂ ਤੱਕ ਬਸ, ਬਾਹਲਾ ਨਹੀਂ। ਪੂਰਾ ਧਿਆਨ ਦੇ ਨਾਲ ਦੇਖੋਗੇ ਤਾਂ ਤੁਹਾਨੂੰ ਪਹਿਲੀ ਵਾਰ 'ਚ ਸਮਝ ਆ ਜੂ। ਜੇ ਕਿਸੇ ਭੈਣ ਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਬਾਈ ਤੁਹਾਨੂੰ ਥੋੜੀ ਥੋੜੀ ਸਮਝ ਆ ਗਈ, ਦੁਬਾਰਾ ਇੱਕ ਵਾਰੀ ਵੀਡੀਓ ਫੇਰ ਪਾਓ। ਤੇ ਆ ਲਓ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਅੱਗੋਂ ਪਿੱਛੋਂ ਵੀ ਸਹੀ ਕਰ ਲਾਂਗੇ, ਤਾਂ ਕਿ ਇੱਕ ਲੜ ਕਿੱਧਰ ਨਾ ਫਿਰਦਾ ਰਹੇ, ਇੱਕ ਲੜ ਕਿੱਧਰ ਨਾ ਫਿਰਦਾ ਰਹੇ, ਹਨਾ। ਉਹ ਚੀਜ਼ ਦਾ ਵੀ ਲਾਜ਼ਮੀ ਧਿਆਨ ਰੱਖਿਆ ਕਰੋ।
ਚੰਗੀ ਤਰ੍ਹਾਂ ਨਾ ਆਪਾਂ ਜਿੰਨਾ ਚਿਰ ਸਹੀ ਨਹੀਂ ਹੁੰਦਾ ਓਨਾ ਚਿਰ ਨਹੀਂ ਕੱਟਦੇ ਇਹਨੂੰ। ਫਿਰ ਨਿਸ਼ਾਨ ਸਾਰੇ ਚੱਕਾਂਗੇ, ਇੱਕ ਵਾਰੀ ਫਿਰ ਚੈੱਕ ਕਰਾਂਗੇ ਵੀ ਹੱਲੀਆਂ ਤਾਂ ਨਹੀਂ ਲੈਣਾ, ਕਿਉਂਕਿ ਬਾਅਦ ਦੇ ਵਿੱਚ ਬਹੁਤ ਬੁਰਾ ਲੱਗਦਾ ਇਹ। ਜੇ ਗਾਹਕ ਨੇ ਦੇਖ ਲਿਆ ਧਿਆਨ ਦੇ ਨਾਲ ਫਿਰ ਸ਼ਰਟ ਸਿੱਟ ਜੂ ਅਗਲਾ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਵੇਖਦਾ ਤਾਂ ਉਹ ਵੀ ਧਿਆਨ ਦੇ ਨਾਲ। ਬਾਕੀ ਨਾ ਟੇਲਰ ਮਾਸਟਰ ਜੇ ਕੋਈ ਵੀਡੀਓ ਵੇਖਦਾ ਮੇਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ। ਜੇ ਕਿਸੇ ਭਰਾ ਕੋਲੇ ਕੋਈ ਵਧੀਆ ਸੁਝਾਅ ਹੁੰਦਾ ਤਾਂ ਉਹ ਵੀ ਦਿਆ ਕਰੋ, ਜਾਂ ਕਿਸੇ ਭੈਣ ਕੋਲੇ ਕੋਈ ਵਧੀਆ ਸੁਝਾਅ ਹੁੰਦਾ ਤਾਂ ਲਾਜ਼ਮੀ ਦਿਆ ਕਰੋ ਬਈ, ਇਸ ਤਰ੍ਹਾਂ ਆਪਾਂ ਹੋਰ ਵੀ ਸੌਖਾ ਭੈਣਾਂ ਨੂੰ ਸਮਝਾ ਸਕਦੇ ਹਾਂ। ਤਾਂ ਹੁਣ ਆਪਾਂ ਕੀ ਕਰਾਂਗੇ, ਇੰਨਾ ਛੱਡਣਾ ਆਪਾਂ। ਕਿਉਂ ਛੱਡਿਆ? ਕਿਉਂਕਿ ਇੱਕ ਲੜ ਆ ਦੇਖੋ ਮੈਂ ਤੁਹਾਨੂੰ ਦਿਖਾਇਆ ਸੀ, ਨੇੜੇ ਕਰਕੇ ਦਿਖਾ ਦੂੰ, ਇੱਥੇ ਫਿਰਦਾ ਇਹ, ਤਾਂ ਕਰਕੇ ਆਪਾਂ ਦੋਨੇ ਲੜਾਂ ਨੂੰ ਇੱਕੋ ਜਿਹਾ ਕਰਕੇ ਇਹਦਾ ਸੈੱਟ ਕਰ ਲਾਂਗੇ, ਕਾਨ ਕੱਢ ਲਾਂਗੇ ਇੱਥੋਂ। ਇਹ ਆ ਲਓ, ਠੀਕ ਆ, ਨਿਸ਼ਾਨ ਦਿਸ ਰਿਹਾ ਨਾ। ਜੇ ਕਿਸੇ ਭੈਣ ਨੂੰ ਕੋਈ ਨਿਸ਼ਾਨ ਜਾਂ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਮੈਂ ਬਹੁਤ ਵਾਰੀ ਕਹਿਣਾ ਹੁੰਦਾ ਵੀ ਤੁਸੀਂ ਦੱਸੋਗੇ ਨਹੀਂ ਤਾਂ ਫਿਰ ਮੈਨੂੰ ਪਤਾ ਨਹੀਂ ਲੱਗਦਾ, ਹਨਾ। ਬਹੁਤ ਸਾਰੀਆਂ ਭੈਣਾਂ ਦੱਸਦੀਆਂ ਬਈ ਤੁਹਾਡਾ ਕੈਮਰਾ ਜਿਹੜਾ ਹਿੱਲਦਾ ਰਹਿੰਦਾ, ਫਿਰ ਮੈਂ ਉਹ ਚੀਜ਼ ਦਾ ਧਿਆਨ ਰੱਖਦਾ ਵੀ ਕੈਮਰਾ ਹੱਲੇ ਨਾ। ਆ ਲਓ, ਇੱਥੋਂ ਆਪਾਂ ਨੇ ਲੰਬਾਈ ਸਤਾਈ ਆ, ਡੇਢ ਇੰਚ ਵੱਧ ਰੱਖਣਾ ਜਿਹਦੇ ਜੂ ਘੱਟ ਪਾਉਣਾ। ਸਤਾਈ, ਅਠਾਈ, ਸਾਢੇ ਅਠਾਈ ਆਪਾਂ ਲਾਵਾਂਗੇ ਨਿਸ਼ਾਨ ਸਾਢੇ ਅਠਾਈ ਤੇ। ਇੱਧਰੋਂ ਵੀ ਜਿਵੇਂ ਆਪਾਂ ਉੱਪਰੋਂ ਸਕੇਅਰ ਰੱਖਿਆ ਸੀਗਾ, ਇਸ ਤਰ੍ਹਾਂ ਸਕੇਅਰ ਰੱਖ ਲੈਣਾ, ਬਿਲਕੁਲ ਸਿੱਧਾ ਨਿਸ਼ਾਨ ਲੱਗੂ ਆਪਣਾ। ਇੱਧਰਲੇ ਪਾਸੇ ਨਿਸ਼ਾਨ ਲਾਉਣਾ, ਬਾਹਰਲੇ ਪਾਸੇ। ਬਾਕੀ ਜਿਹੜੀਆਂ ਭੈਣਾਂ ਆਹ ਸਕੇਲ ਮੰਗਦੀਆਂ, ਬਠਿੰਡਿਓਂ ਮੇਰੇ ਤੋਂ ਐਡਰੈਸ ਲੈ ਕੇ ਇੱਕ ਸੌ ਚਾਲੀ ਰੁਪਏ ਦਾ ਸਕੇਲ ਆ, ਭੈਣਾਂ ਲੈ ਸਕਦੀਆਂ ਹਨਾ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਾ ਕਿੱਥੋਂ ਮਿਲਦਾ, ਉਹ ਮੇਰੇ ਤੋਂ ਤੁਸੀਂ ਕਾਰਡ ਦੀ ਫੋਟੋ ਮੰਗਵਾ ਲਿਆ ਕਰੋ, ਬਾਈ ਸਾਨੂੰ ਦੁਕਾਨ ਤੇ ਆਉਂਦੀ ਨਹੀਂ ਬਠਿੰਡੇ ਕਿੱਥੇ ਆ, ਤੁਸੀਂ ਸਾਨੂੰ ਕਾਰਡ ਦੀ ਫੋਟੋ ਸੈਂਡ ਕਰ ਦਿਓ। ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਹਿੱਪ ਆ ਉਹ ਸਾਢੇ ਅਠੱਤੀ ਆ, ਪਰ ਆਪਾਂ ਜਿੰਨਾ ਕੱਛਾਂ ਚੋਂ ਤਿਆਰ ਆ ਉਹਦੇ ਹਿਸਾਬ ਦੇ ਨਾਲ ਕੱਟਾਂਗੇ, ਬਾਅਦ ਜਿੱਥੋਂ ਝਾੜਦੇ ਆ ਕੱਪੜਾ। ਜਿਵੇਂ ਉੱਪਰੋਂ ਚਾਲੀ ਆ, ਦਸ ਚੌਕਾ ਚਾਲੀ, ਦਸ ਤੇ ਦੋ ਬਾਰਾਂ, ਸਾਢੇ ਬਾਰਾਂ ਤੋਂ ਇੱਕ ਸੂਤ ਆਪਾਂ ਘੱਟ ਰੱਖਾਂਗੇ, ਕਿਉਂਕਿ ਪੌਣੇ ਕੁ ਚਾਲੀ ਤਿਆਰ ਆਪਾਂ ਨੂੰ ਚਾਹੀਦਾ, ਬਾਹਲਾ ਖੁੱਲ੍ਹਾ ਨਹੀਂ ਹੁੰਦਾ। ਸਾਢੇ ਬਾਰਾਂ ਤੋਂ ਇੱਕ ਸੂਤ ਘੱਟ। ਦੁਬਾਰੇ ਫੇਰ ਦੱਸਦੇ ਆ, ਦਸ ਚੌਕਾ ਚਾਲੀ, ਦੋ ਇੰਚ ਆਪਾਂ ਫੱਟੀ ਤੇ ਰੱਖ ਲਿਆ, ਅੱਧਾ ਇੰਚ ਸਲਾਈਆਂ ਦੇ ਵਿੱਚ ਦਬਾਅ ਆਊਗਾ ਤਾਂ ਰੱਖਿਆ, ਯਾਨੀ ਕਿ ਟੋਟਲ ਜਿੰਨੀ ਵੀ ਆਪਣੀ ਹਿੱਪ ਆ ਜਾਂ ਕੱਛਾਂ ਚੋਂ ਉਦੋਂ ਢਾਈ ਇੰਚ ਵੱਧ ਰੱਖਣਾ ਸਾਰਾ। ਦੋ ਇੰਚ ਫੱਟੀਆਂ ਚ ਆਊਗਾ, ਅੱਧਾ ਇੰਚ ਜਿਹੜਾ ਉਹ ਸਲਾਈਆਂ ਦੇ ਵਿੱਚ ਆਜੂ ਇੱਥੋਂ। ਤਾਂ ਕਰਕੇ ਆਪਾਂ ਸਾਢੇ ਬਾਰਾਂ ਤੋਂ ਇੱਕ ਸੂਤ ਘੱਟ, ਇੱਥੋਂ ਵੀ ਸਾਢੇ ਬਾਰਾਂ ਤੋਂ ਇੱਕ ਸੂਤ ਘੱਟ, ਠੀਕ ਆ, ਤੇ ਇੱਥੋਂ ਵੀ ਸਾਢੇ ਬਾਰਾਂ ਤੋਂ ਇੱਕ ਸੂਤ ਘੱਟ। ਜੇ ਨਾ ਸਮਝ ਲੱਗੀ ਤਾਂ ਤੁਸੀਂ ਮੈਨੂੰ ਦੁਬਾਰੇ ਪੁੱਛ ਸਕਦੇ ਹੋ, ਦਸ ਵਾਰੀ ਪੁੱਛ ਲਓ, ਪਰ ਗਲਤ ਨਹੀਂ ਕੱਟਣਾ ਕਿਸੇ ਭੈਣ ਨੇ। ਇੱਥੋਂ ਆਪਾਂ ਨੇ, ਕਿਉਂਕਿ ਬੰਦਾ ਪਤਲਾ ਮੁੰਡਾ ਇਹ ਬੱਚਾ, ਮੋਢਾ ਜਿਹੜਾ ਉਹ ਘੱਟ ਰੱਖਾਂਗੇ ਥੱਲੇ ਨੂੰ, ਪੌਣੇ ਅੱਠ ਇੰਚ, ਠੀਕ ਆ, ਬਿਲਕੁਲ ਸਿੱਧਾ ਨਿਸ਼ਾਨ ਲਾ ਲਿਆ। ਇੱਧਰੋਂ ਆਪਾਂ ਜਿਹੜਾ ਫੱਟੀ ਦਾ ਉਹ ਦੋ ਇੰਚ ਛੱਡਾਂਗੇ ਤੇ ਇੱਥੋਂ ਵੀ ਦੋ ਇੰਚ ਛੱਡਾਂਗੇ। ਆ ਲਓ, ਹੁਣ ਜਿਹੜਾ ਫਰੰਟ ਆ ਜਾਂ ਸਾਹਮਣਾ ਤੁਸੀਂ ਕਹਿੰਦੇ ਉਹ ਪੌਣੇ ਅੱਠ ਆ, ਇੱਥੋਂ ਆਪਾਂ ਕਿੰਨਾ ਰੱਖਾਂਗੇ, ਸਵਾ ਅੱਠ, ਵੀ ਆਹ ਚੀਜ਼ ਤੋਂ ਬਿਲਕੁਲ ਸਾਫ਼ ਹੋਵੇ, ਵਾਲ ਵਗੈਰਾ ਨਾ ਪੈਣ। ਹੁਣ ਤੀਰਾ ਕਿੰਨਾ ਇੱਥੋਂ ਅੱਠ ਇੰਚ, ਤੇ ਆਪਾਂ ਇੱਥੋਂ ਪੂਰਾ ਪੂਰੇ ਅੱਠ ਰੱਖਣਾ, ਸਾਢੇ ਅੱਠ ਨਹੀਂ ਰੱਖਣਾ ਮੂਹਰਲਾ ਪੱਲਾ ਜਿਹੜਾ। ਕਾਫੀ ਭੈਣਾਂ ਕਮੈਂਟ ਆਉਂਦੇ ਬਾਈ ਤੁਸੀਂ ਇੱਥੋਂ ਪੂਰਾ ਪੂਰਾ ਰੱਖਦੇ ਹੋ, ਪਿੱਛੋਂ ਵੱਧ ਕਿਉਂ ਰੱਖਦੇ ਹੋ, ਤਾਂ ਇੱਥੋਂ ਆਪਾਂ ਨੂੰ ਆਹ ਵਾਲ ਪੈਣੇ ਚਾਹੀਦੇ। ਹੁਣ ਮੈਂ ਸਾਰਾ ਕਲੀਅਰ ਕਰ ਦੂੰਗਾ।
ਵੀ ਕਿਵੇਂ ਆਪਾਂ ਰੱਖਿਆ ਗਾ। ਵੀਡੀਓ ਪੂਰੇ ਧਿਆਨ ਦੇ ਨਾਲ ਦੇਖੋ। ਡੇਢ ਇੰਚ ਆਪਾਂ ਆਹ ਝਾੜਨਾ ਗਾ, ਨੀਚੇ ਨੂੰ ਡਾਊਨ ਕਰਨਾ ਮੋਢਿਆਂ ਤੋਂ। ਮੋਢੇ ਦੇਖ ਲਿਆ ਕਰੋ, ਜੇ ਕਿਸੇ ਦੇ ਜ਼ਿਆਦਾ ਡਿੱਗਵੇਂ ਆ ਤਾਂ ਪੌਣੇ ਦੋ ਕਰ ਦਿਆ ਕਰੋ ਆਹ ਵਾਲੇ, ਜੇ ਕਿਸੇ ਦੇ ਖੜਵੇਂ ਆ ਤਾਂ ਡੇਢ ਇੰਚ ਬਹੁਤ ਹੁੰਦਾ। ਹੁਣ ਜਿਹੜਾ ਨਿਸ਼ਾਨ ਆਪਾਂ ਬਿਲਕੁਲ ਸਿੱਧਾ ਲਾਵਾਂਗੇ ਇੱਥੋਂ, ਇਹ ਇਸ ਤਰ੍ਹਾਂ, ਠੀਕ ਆ। ਇਹ ਆ ਲਓ, ਇੱਧਰੋਂ ਵੀ ਇਸ ਤਰ੍ਹਾਂ ਹੀ। ਇੱਥੋਂ ਗੋਲਾਈ ਪੂਰਾ ਡੂੰਘੀ ਨਹੀਂ ਦੇਣੀ ਗੀ, ਬਾਹਰ ਨੂੰ ਰੱਖ ਕੇ ਕੱਟਣਾ, ਜਿਵੇਂ ਆਪਾਂ ਪੈਂਟ ਦੇ ਜਾਂ ਪਲਾਜੋ ਦੇ ਰੱਖਦੇ ਹੁੰਦੇ ਆਂਗੇ। ਆ ਲਓ, ਇੱਥੋਂ ਆਪਾਂ ਨੇ ਇਸ ਤਰ੍ਹਾਂ। ਹੁਣ ਆਪਾਂ ਪਹਿਲਾਂ ਬਾਅਦ ਕੱਟ ਕੱਟ ਦੇਂਗੇ ਇਹਦੀ, ਉਸ ਤੋਂ ਬਾਅਦ ਨਿਸ਼ਾਨ ਦੇ ਉੱਪਰ ਉੱਪਰ ਕੱਟਣਾ। ਜੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਨਾ ਸਮਝ ਆਵੇ ਤਾਂ ਤੁਸੀਂ ਦੁਬਾਰੇ ਵੀ ਪੁੱਛ ਸਕਦੇ ਹੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵੀ ਕਮੈਂਟ ਕਰ ਸਕਦੇ ਹੋ, ਬਈ ਆਹ ਚੀਜ਼ ਦੀ ਸਮਝ ਨਹੀਂ ਲੱਗੀ ਹਨਾ, ਤਾਂ ਦੁਬਾਰੇ ਮੈਂ ਤੁਹਾਨੂੰ ਫੇਰ ਸ਼ਰਟ ਕੱਟ ਕੇ ਦਿਖਾ ਦੂੰਗਾ। ਜੇ ਕਿਸੇ ਭੈਣ ਨੇ ਸਿੱਖਣੀ ਹੈ ਸ਼ਰਟ, ਬਈ ਸਾਨੂੰ ਸਿਉਂ ਕੇ ਦਿਖਾਓ ਇੱਕ ਸ਼ਰਟ, ਤਾਂ ਫਿਰ ਆਪਾਂ ਇਹਦੀ ਪੂਰੀ ਵੀਡੀਓ ਜਿਵੇਂ ਪਲਾਜੋ ਦੀ ਪਾਈ ਸੀ ਉਹਦੇ ਬੈਲਟ ਵਾਲੀ, ਉਸ ਤਰ੍ਹਾਂ ਹੀ ਇੱਕ ਵਾਰੀ ਪਾ ਦਿਆਂਗੇ ਹਨਾ। ਜਿਹੜੀ ਤੁਸੀਂ ਵੀਡੀਓ ਦੇਖ ਲੈਂਦੇ ਹੋ, ਸ਼ੇਅਰ ਲਾਜ਼ਮੀ ਕਰਿਆ ਕਰੋ, ਬਹੁਤ ਵੱਡਾ ਪੁੰਨ ਆ ਜੇ ਕੋਈ ਤੁਹਾਡੇ ਸ਼ੇਅਰ ਕਰੀ ਵੀਡੀਓ ਤੋਂ ਸਿੱਖ ਸਕਦਾ ਹਨਾ। ਜੇ ਕੋਈ ਭੈਣ ਸਿੱਖਦੀ ਆ ਤਾਂ ਤੁਹਾਨੂੰ ਵੀ ਉਹਦਾ ਪੁੰਨ ਲੱਗੂ ਉਨਾ ਹੀ। ਆ ਲਓ, ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ, ਆਪਾਂ ਇੱਕ ਸੂਤ ਵੀ ਬਾਹਰ ਨਹੀਂ ਜਾਣਾ ਹੁੰਦਾ ਜਿਹੜੇ ਨਿਸ਼ਾਨ ਲਾਤੇ ਨਾ, ਕਿਉਂਕਿ ਇਹਦੇ ਵਿੱਚ ਹੀ ਆਪਾਂ ਮਾਰਜਨ ਪਾਤਾ। ਜੇ ਤੁਸੀਂ ਮਾੜਾ ਜਿਹਾ ਇੱਕ ਸੂਤ ਬਾਹਰ ਲੈ ਕੇ ਜਾਓਗੇ ਤਾਂ ਇੱਕ ਇੱਕ ਸੂਤ ਕਰਕੇ ਸਾਰਾ ਅੱਧਾ ਇੰਚ ਬਣ ਜੂ ਤੇ ਉਹ ਅੱਧਾ ਇੰਚ ਸ਼ਰਟ ਤੁਹਾਡੀ ਖੁੱਲੀ ਹੋ ਜੂਗੀ। ਹਾਂ, ਠੀਕ ਆ। ਹੁਣ ਜਿਹੜਾ ਕਾਲਰ ਆ ਉਹ ਸਾਢੇ ਚੌਦਾਂ, ਆਪਾਂ ਫੱਟੀ ਨੂੰ ਦੋ ਇੰਚ ਤੱਕ ਮੋੜਾਂਗੇ ਇਸ ਤਰ੍ਹਾਂ। ਇੱਥੋਂ ਮਿਣ ਕੇ ਆਪਾਂ ਦੋ ਇੰਚ ਮੋੜ ਲੈਣਾ। ਨੀਚੇ ਨੂੰ ਆਪਾਂ ਰੱਖਾਂਗੇ ਢਾਈ ਪੁਆਇੰਟ ਇੱਕ, ਕਿਉਂਕਿ ਗਲਾ ਆਪਾਂ ਨਾ ਛੋਟਾ ਰੱਖਣਾ ਪਹਿਲਾਂ। ਇੱਧਰ ਨੂੰ ਆਪਾਂ ਰੱਖਾਂਗੇ ਸਵਾ ਦੋ ਪੁਆਇੰਟ ਇੱਕ, ਬਾਹਲਾ ਵੱਡਾ ਗਲਾ ਨਹੀਂ ਕੱਟਣਾਗਾ। ਤੇ ਇਹਦੇ ਵਿੱਚ ਗਲਾਈ ਨਹੀਂ ਪਾਉਣੀ, ਇਹਨੂੰ ਤਿਰਛਾ ਕੱਟਣਾ। ਨੇੜੇ ਕਰਕੇ ਦਿਖਾਇਓ ਕੈਮਰਾ। ਹਾਂ, ਆ ਐਵੇਂ ਕੱਟਣਾ। ਜੇ ਕੋਈ ਭੈਣ ਪਹਿਲੀ ਵਾਰੀ ਸ਼ਰਟ ਦੀ ਕਟਾਈ ਦੇਖ ਰਹੀ ਆ, ਜੇ ਆਪਾਂ ਐਂ ਕੱਟਤੀ ਗਲਾਈ ਪਾਤੀ ਦੂਜੇ ਕੁੜਤੇ ਵਾਂਗੂ ਜਾਂ ਹਨਾ, ਫਿਰ ਗਲਤ ਹੋ ਜਾਊਗਾ। ਇਹ ਚੀਜ਼ ਦਾ ਧਿਆਨ ਰੱਖਣਾ। ਆ ਦੇਖੋ ਕੈਂਚੀ ਨੂੰ ਕਿਵੇਂ ਇਹ ਐਵੇਂ, ਠੀਕ ਆ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਆਹ ਵਾਲੀ ਕਾਟ ਦੇਖੋ, ਠੀਕ ਆ, ਬਿਲਕੁਲ ਐਂ। ਇੱਥੋਂ ਹੁਣ ਆਪਾਂ ਨੇ ਡੇਢ ਇੰਚ ਡਾਊਨ ਕੀਤਾ ਇਹਨੂੰ। ਹੁਣ ਫਰੰਟ ਪੱਲੇ ਆਪਣੇ ਦੋਨੇ ਕੱਟੇ ਗਏ, ਬੈਕ ਕੱਢਣੀ ਆ ਤੇ ਬੈਕ ਕੱਢਣੀ ਵੀ ਆਪਾਂ ਨੇ ਲਾਈਨਾਂ ਮਿਲਾ ਕੇ ਆ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਮੈਂ ਵਾਰ-ਵਾਰ ਤੁਹਾਨੂੰ ਦੱਸ ਰਿਹਾ ਵੀ ਲਾਈਨਾਂ ਲਾਜ਼ਮੀ ਮਿਲਣੀਆਂ ਚਾਹੀਦੀਆਂ, ਇੱਥੋਂ ਤੇ ਇੱਥੋਂ, ਠੀਕ ਆ। ਕੱਪੜਾ ਖੁੱਲਾ ਡੁੱਲਾ ਆਪਣੇ ਕੋਲੇ, ਜੇ ਕੱਪੜਾ ਘੱਟ ਵੀ ਉਹ ਲਾਈਨਾਂ ਦਾ ਆਪਾਂ ਨੂੰ ਮਿਲਾਉਣੀਆਂ ਹੀ ਪੈਣਗੀਆਂ ਹਨਾ, ਕਿਵੇਂ ਮਰਜ਼ੀ ਪੂਰਾ ਕਰੀਏ। ਤਾਂ ਹੀ ਮੈਂ ਕਹਿਣਾ ਨੂੰ ਕੱਪੜਾ ਵੇਸਟ ਕਰਨ ਦੀ ਬਜਾਏ ਥੋੜੇ ਕੱਪੜੇ ਦੇ ਵਿੱਚੋਂ ਕੰਮ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ। ਹੁਣ ਆਪਾਂ ਜਿੰਨਾ ਇਹ ਪਾਇਆ ਨਾ ਆਪਾਂ ਨੇ ਦਸ ਚੌਕਾ ਚਾਲੀ, ਦਸ ਤੇ ਦੋ ਬਾਰਾਂ, ਸਾਢੇ ਬਾਰਾਂ। ਬੈਕ ਪੱਲਾ ਆਪਾਂ ਨੇ ਸਾਢੇ ਕੁ ਦਸ ਇੰਚ ਦਾ ਜਾਂ ਸਾਢੇ ਦਸ ਤੋਂ ਵੱਧ ਫੋਲਡ ਕਰ ਲਾਂਗੇ, ਦੂਹਰਾ ਕਰ ਲਾਂਗੇ ਇੱਥੋਂ। ਆਹ ਲਓ, ਕਿੰਨਾ ਆਪਣੇ ਕੋਲੇ ਗਿਆਰਾਂ ਤੋਂ ਇੱਕ ਸੂਤ ਘੱਟ। ਜੇ ਕੋਈ ਵੱਧ ਘੱਟ ਹੋਊ ਤਾਂ ਤੁਹਾਡੇ ਕਨੀ ਇੱਧਰ ਨਿਕਲ ਜੂਗੀ, ਠੀਕ ਆ। ਕੱਪੜੇ ਦੇ ਵਿੱਚ ਨਾ ਕਾਂ ਰੇਸ਼ਿਆਂ ਦੇ ਵਿੱਚ ਕਾਣ ਹੁੰਦਾ, ਦੇਖੋ ਆਹ ਕਿੱਥੇ ਫਿਰਦਾ, ਆਹ ਕਿੱਥੇ ਫਿਰਦਾ। ਆਪਾਂ ਇਹਨੂੰ ਇਹਨੂੰ ਨਹੀਂ ਖਿੱਚਣਾ, ਇਹ ਆਪਦੀ ਆਪ ਜਿੱਥੇ ਸੈੱਟ ਬਹਿੰਦਾ ਬਿਠਾਓ। ਫਰੰਟ ਪੱਲੇ ਨੂੰ ਲਾਈਨਾਂ ਦੇ ਨਾਲ ਮਿਲਾ ਦੇਣਾ, ਇੱਕ ਪਾਸੇ ਦੀ ਮਿਲਣੀਆਂ, ਦੋਨੇ ਪਾਸੇ ਦੇ ਨਹੀਂ ਮਿਲਦੀਆਂ ਹੁੰਦੀਆਂ। ਪੂਰਾ ਧਿਆਨ ਦੇ ਨਾਲ ਦੇਖੋਗੇ ਨਾ ਤੁਹਾਨੂੰ ਸਮਝ ਲੱਗ ਜੂ ਸੌਖੀ ਹੈ ਨਾ। ਇਹ ਆ ਲਓ, ਆਹ ਵਾਲੀ ਇੱਥੇ, ਠੀਕ ਆ, ਆਹ ਮਿਲ ਗਈ ਹੈ ਨਾ। ਇਸ ਤਰ੍ਹਾਂ ਮਿਲਾ ਲੈਣੀਆਂ, ਮੋਟਾ ਮੋਟਾ ਆਪਾਂ ਨੇ ਮਿਲਾਉਣਾ ਜ਼ਰੂਰੀ ਹੁੰਦਾ। ਜਿਵੇਂ ਆਹ ਮਿਲ ਗਈਆਂ, ਆਹ ਮਿਲ ਗਈਆਂ, ਆਹ ਮਿਲ ਗਈਆਂ। ਹੁਣ ਆਪਾਂ ਨੂੰ ਆਰਾਮਦਾਰੀ ਨਾਲ ਸੈੱਟ ਕਰ ਲਾਂਗੇ ਇੱਥੋਂ। ਆਹ ਦੋ ਇੰਚ ਪੱਲੇ ਨੂੰ ਐਂ ਮੋੜ ਲੈਣਾ, ਫੱਟੀ ਦਾ ਜਿੰਨਾ ਹੁੰਦਾ ਨਾ ਦੋ ਇੰਚ ਇੱਥੋਂ ਐਂ ਧਰ ਲੈਣਾ। ਖੋਲ ਕੇ ਇਹਦੇ ਬਰੋਬਰ ਜੇ ਕਰੋਗੇ ਤੁਸੀਂ ਸ਼ਰਟ ਥੋੜੀ ਖਰਾਬ ਹੋ ਜੂ, ਧਿਆਨ ਦੇ ਨਾਲ ਦੇਖ ਲਓ। ਆਹ ਦੇਖੋ, ਆਹ ਜਿਹੜਾ ਵਾਧਾ ਇਹ ਬਟਨ ਟੇਕ ਆਪਣੀ ਆਹ ਫੱਟੀ ਹੁੰਦੀ ਜਿਹੜੀ ਸ਼ਰਟ ਦੋਨੇ ਪਾਸੇ ਮੁੜਦੀ ਆ, ਉਹ ਆਪਣੇ ਨੂੰ ਮੋੜ ਕੇ ਇਹਦੇ ਉੱਤੇ ਧਰ ਲਿਆ ਇਸ ਤਰ੍ਹਾਂ, ਠੀਕ ਆ। ਵੀਡੀਓ ਭਾਵੇਂ ਦੋ ਵਾਰੀ ਦੇਖ ਲਿਆ ਕਰੋ, ਪਰ ਸ਼ਰਟ ਗਲਤ ਨਹੀਂ ਕੱਟਣੀ ਕਿਸੇ ਭੈਣ ਨੇ। ਜੇ ਆਪਾਂ ਖੋਲ ਕੇ ਕੱਟਤਾ ਫਿਰ ਸ਼ਰਟ ਦੇ ਵਿੱਚ ਮੁੜ ਜੂ, ਪਿਛਲਾ ਪੱਲਾ ਬਹੁਤ ਜ਼ਿਆਦਾ ਵੱਡਾ ਹੋ ਜੂ। ਤਾਂ ਕਰਕੇ ਮੈਨੂੰ ਵਾਰੀ-ਵਾਰੀ ਦੱਸ ਰਿਹਾ ਵੀ ਧਿਆਨ ਦੇ ਨਾਲ, ਧਿਆਨ ਦੇ ਨਾਲ, ਹਨਾ। ਕੋਈ ਵੀ ਕੰਮ ਧਿਆਨ ਤੋਂ ਬਿਨਾਂ ਨਹੀਂ ਸਹੀ ਹੋਊਗਾ। ਹੁਣ ਆਪਾਂ ਕੀ ਕਰਾਂਗੇ, ਜਿਵੇਂ ਦੂਜਾ ਕੁੜਤਾ ਕੱਟਦੇ ਹੁੰਦੇ ਆ ਕੋਈ ਵੀ, ਇੱਕ ਇੰਚ ਪੁਆਇੰਟ ਇੱਕ ਜਾਂ ਸਵਾ ਇੰਚ ਇੱਥੋਂ ਡਾਊਨ ਕਰ ਦਾਂਗੇ ਇਹਨੂੰ, ਇੱਥੋਂ ਤੀਰਾ ਜਿੱਥੇ ਲੱਗੂਗਾ ਆਹ ਵਾਲਾ, ਠੀਕ ਆ। ਤੇ ਤੀਰਾ ਕਿੰਨਾ ਸੋਲਾਂ, ਅੱਠ ਇੰਚ, ਆਪਾਂ ਕਿੰਨਾ ਰੱਖਾਂਗੇ ਸਾਢੇ ਅੱਠ, ਯਾਨੀ ਕਿ ਆਪਾਂ ਰੱਖ ਲਿਆ ਸਤਾਰਾਂ। ਆਹ ਸ਼ੇਪ ਨੂੰ ਆਪਾਂ ਹਲਕੀ ਹਲਕੀ ਇਸ ਤਰ੍ਹਾਂ ਦੇਣਾ, ਬਾਹਲੀ ਬਾਹਰ ਨੂੰ ਨਹੀਂ ਰੱਖਣਾ, ਨਹੀਂ ਤਾਂ ਫਿਰ ਇੱਥੇ ਵਲ ਪੈ ਜਾਂਦੇ ਆ, ਹਨਾ। ਆਹ ਹੁਣ ਆਪਾਂ ਇਹਨੂੰ ਬਿਲਕੁਲ ਇਹਦੇ ਨਾਲ ਨਾਲ ਦੀ ਕੱਟਾਂਗੇ ਇਸ ਤਰ੍ਹਾਂ। ਸਵਾ ਕੁ ਇੰਚ ਆਪਾਂ ਇਹਨੂੰ ਚੱਕਦਾ ਕਿਉਂਕਿ ਮੁੰਡਾ ਪਤਲਾ ਇਹ, ਜ਼ਿਆਦਾ ਭਾਰਾ ਨਹੀਂ ਆ। ਵਿਚਾਲੇ ਟੱਕ ਦੇਵਾਂਗੇ ਜਿਸ ਤੇ ਤੀਰਾ ਆਪਾਂ ਲਾਵਾਂਗੇ। ਹੁਣ ਜਿਹੜੀ ਆਪਾਂ ਇਹਦੀ ਗੋਲਾਈ ਦੇਣੀ ਹੈ ਇੱਥੋਂ, ਉਹ ਵੀ ਧਿਆਨ ਦੇ ਨਾਲ ਦੇਖ ਲਓ ਵੀ ਕਿੰਨੀ ਕੁ ਦੇਣੀ ਆ ਗੋਲਾਈ, ਕਿੱਥੋਂ ਦੇਣੀ ਆ। ਆਹ ਸਾਰਾ ਕਿੰਨਾ ਪਿਛਲਾ ਪਾਸਾ ਮਿਲਣਾ ਆਪਾਂ ਨੇ ਸਾਢੇ ਦਸ ਆ ਨਾ, ਸਾਢੇ ਦਸ ਦਾ ਅੱਧ ਕਿੰਨਾ ਹੋ ਗਿਆ ਸਵਾ ਪੰਜ, ਇੱਥੇ ਆਪਾਂ ਲਾਵਾਂਗੇ ਸਵਾ ਪੰਜ ਤੇ। ਇਧਰੋਂ ਜਿੰਨਾ ਕੁ ਤੁਸੀਂ ਗੋਲਾਈ ਦੇਣੀ ਹੋ, ਪੌਣੇ ਦੋ ਦੇਣੀ ਆ, ਡੇਢ ਦੇਣੀ ਆ, ਡੇਢ ਪੁਆਇੰਟ ਇੱਕ ਦੇਣੀ ਆ, ਹਨਾ, ਉਹ ਇਸ ਹਿਸਾਬ ਨਾਲ ਲਾ ਲੈਣੀ। ਇਹ ਪੌਣੇ ਦੋ ਹੀ ਹੋ ਜਾਂਦੀ ਹੈ ਨਿਸ਼ਾਨ ਲਾ ਕੇ। ਦੇਖੋ ਜੇ ਆਪਾਂ ਡੇਢ ਪੁਆਇੰਟ ਇੱਕ ਤੇ ਨਾ ਕੁਛ ਨਿਸ਼ਾਨ ਵੀ ਆਪਦੀ ਜਗ੍ਹਾ ਲੈਂਦਾ, ਤਾਂ ਇੱਥੋਂ ਤੁਸੀਂ ਇਸ ਤਰ੍ਹਾਂ ਵੀ ਨਿਸ਼ਾਨ ਲਾ ਸਕਦੇ ਹੋ। ਤੇ ਜੇ ਕਿਸੇ ਭੈਣ ਨੂੰ ਇਸ ਤਰ੍ਹਾਂ ਨਿਸ਼ਾਨ ਨਹੀਂ ਲੈਣਾ ਆਉਂਦਾ, ਥੋੜੀ ਇਹਦੀ ਸਹਾਇਤਾ ਲੈ ਲਿਆ ਕਰੋ, ਐਂ ਥੋੜਾ ਜਿਹਾ ਐਂ ਰੱਖ ਕੇ ਦੇਖ ਲਿਆ ਕਰੋ ਵੀ ਹਲਕੀ ਜਿਹੀ ਇਸ ਤਰ੍ਹਾਂ, ਠੀਕ ਆ। ਵੈਸੇ ਹੁੰਦਾ ਇਹ ਹੋਰ ਕੰਮ ਵਾਸਤੇ, ਆਪਾਂ ਇਹਨੂੰ ਇੱਥੇ ਵੀ ਵਰਤ ਸਕਦੇ ਹਾਂ, ਪਰ ਜ਼ਿਆਦਾ ਨਹੀਂ ਚੱਕਣਾ ਨਹੀਂ, ਹਨਾ, ਥੋੜਾ ਚੱਕਿਆ ਕਰੋ। ਜੇ ਕੋਈ ਕਹਿ ਕੇ ਚੁਕਾਉਂਦਾ ਜ਼ਿਆਦਾ ਫਿਰ ਚੱਕਣਾ। ਹੁਣ ਮੈਂ ਤੁਹਾਨੂੰ ਇਹਨਾਂ ਦੀ ਜਿਹੜੀ ਕਮਰ ਆ ਉਹ ਦਿਖਾ ਦਿਆਂ ਕਿੰਨੀ ਆ। ਨੌ ਚੌਕਾ ਛੱਤੀ, ਆ ਦੇਖੋ ਨੌ ਚੌਕਾ ਛੱਤੀ ਇੱਥੇ ਹੋ ਗਿਆ, ਇੰਨਾ ਕੁ ਸਿਉਣ ਦੇ ਵਿੱਚ ਆ ਜਾਊਗਾ। ਤਾਂ ਆਪਾਂ ਇੰਨਾ ਕੱਪੜਾ ਇਹਦਾ ਲਾਉਣਾ ਗਾ। ਹਿੱਪ ਕਿੰਨੀ ਆ?
ਸਾਢੇ ਅਠੱਤੀ, ਸਾਢੇ ਉਨਤਾਲੀ, ਚਾਲੀ ਇੱਥੋਂ ਤੱਕ, ਠੀਕ ਆ। ਇੱਥੋਂ ਆਪਾਂ ਫੱਟੀ ਰੱਖ ਕੇ ਥੋੜਾ ਜਿਹਾ ਵੱਧ ਰੱਖ ਲੈਣਾਗਾ ਕੱਪੜਾ, ਕਈ ਵਾਰ ਖੁੱਲਾ ਪੀਲਾ ਕਰਨਾ ਪੈ ਜੇ, ਬੰਦਾ ਮੋਟਾ ਹੋ ਜਾਂਦਾ। ਸਾਰਾ ਕੱਪੜਾ ਹੀ ਕੱਟਣਾ, ਸ਼ਰਟ ਦੇ ਵਿੱਚ ਥੋੜਾ ਜਿਹਾ ਦਬਾਅ ਰੱਖ ਲਓ। ਇੱਥੋਂ ਆਪਾਂ ਹਲਕਾ ਹਲਕਾ ਕੱਪੜਾ ਇੰਨਾ ਲਾ ਦੇਣਾ, ਜ਼ਿਆਦਾ ਨਹੀਂ ਲਾਉਣਾ ਵੀ ਘੱਟ ਵੀ ਨਾ ਜਾਵੇ, ਠੀਕ ਆ। ਤਾਂ ਨਿਸ਼ਾਨ ਤੁਹਾਨੂੰ ਦਿਖ ਰਿਹਾ ਹੋਣਾ ਨਾ ਇਸ ਤਰ੍ਹਾਂ, ਇੱਥੋਂ ਰੱਖਣਾ ਨਾ ਕਿ ਇੱਥੋਂ। ਆਹ ਇਹਨੂੰ ਤਾਂ ਤੁਸੀਂ ਭੁੱਲ ਜਾਇਆ ਕਰੋ ਦੋ ਇੰਚ, ਇਹ ਤਾਂ ਬਟਨ ਵਾਲੇ ਪਾਸੇ ਮੁੜ ਜੂਗਾ ਤੇ ਕਾਜ ਵਾਲੇ ਪਾਸੇ ਮੁੜ ਜੂਗਾ। ਤੇ ਆਹ ਲਓ, ਇੱਥੋਂ ਆਪਾਂ ਪਹਿਲਾਂ ਇਹਨੂੰ ਗਲਾਈ ਦੇਵਾਂਗੇ ਜੀ ਇਸ ਤਰ੍ਹਾਂ, ਚਾਰੇ ਲਾਈਨਾਂ ਦੀ ਗਲਾਈ ਦੇਣੀ ਆ, ਧਿਆਨ ਰੱਖਣਾ। ਲਓ ਜੀ, ਠੀਕ ਆ। ਹੁਣ ਜਦੋਂ ਆਪਾਂ ਸ਼ਰਟ ਬਣਾਵਾਂਗੇ, ਜਿਵੇਂ ਆਪਾਂ ਲੇਡੀ ਸੂਟ ਦੀ ਫਿਟਿੰਗ ਮਿਣਦੇ ਆ, ਇਹਦੀ ਸਿਉਣ ਮਾਰ ਕੇ ਇੱਥੋਂ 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 ਮਿਣਨਾ ਹੁੰਦਾ। ਇਹ ਨਹੀਂ ਹੈ ਵੀ ਸਿਉਣ ਮਾਰੀ ਬਸ ਮੁੜ ਕੇ ਨਹੀਂ ਦੇਖਣਾ। ਜੇ ਮੁੜ ਕੇ ਨਹੀਂ ਦੇਖਣਾ ਤਾਂ ਸ਼ਰਟ ਫਿਰ ਉਹਨੇ ਪੈਰੀ ਵਾਪਸ ਆ ਜਾਊ, ਅਗਲਾ ਕਹੂ ਵੀ ਆਹ ਚੱਕ ਸ਼ਰਟ ਮੇਰੇ ਨਹੀਂ ਆਈ ਪਸੰਦ, ਹਨਾ। ਮਿਣ ਕੇ ਬਣਾਉਣੀ ਹੁੰਦੀ ਹੈ ਧਿਆਨ ਦੇ ਨਾਲ। ਤਾਂ ਮੈਂ ਜਦੋਂ ਵੀਡੀਓ ਤੁਹਾਨੂੰ ਅਪਲੋਡ ਕਰੂੰਗਾ, ਇਹਦੀ ਨਾਲ ਨਾਲ ਦੱਸਿਓ ਵੀ ਕਿਵੇਂ ਮਿਣਨਾ, ਹਨਾ। ਆ ਲਓ, ਆਪਾਂ ਇਹਨੂੰ ਸਾਈਡ ਤੇ ਰੱਖਣਾ। ਅਗਲਾ ਪਿਛਲਾ ਪੱਲਾ ਆਪਣਾ ਕੱਟਿਆ ਗਿਆ। ਹੁਣ ਆਪਾਂ ਬਾਹਾਂ ਕੱਟਾਂਗੇ। ਆਹ ਪੀਸ ਨੂੰ ਆਪਾਂ ਬਿਲਕੁਲ ਲਾਹ ਕੇ ਸਾਈਡ ਤੇ ਰੱਖ ਦਈਏ ਸਿੱਧਾ। ਇੱਕ ਸੱਠ, ਕਈ ਵੀ ਕੋਈ ਪੁੱਛੇ ਕੱਪੜਾ ਕਿੰਨਾ ਲੱਗਦਾ ਵੱਡੇ ਪਣੇ ਦਾ, ਤਾਂ ਇੱਕ ਸੱਠ ਲੱਗਦਾ। ਜੇ ਕੋਈ ਬੰਦਾ ਜ਼ਿਆਦਾ ਭਾਰੀ ਆ, ਬਹੁਤ ਜ਼ਿਆਦਾ ਭਾਰੀ ਭਾਰੀ ਨਾਪ ਆਉਂਦੇ ਕਈ ਭਰਾਵਾਂ ਦੇ ਦੋ ਮੀਟਰ ਵੀ ਲੱਗਦਾ ਵੱਡੇ ਪਣੇ ਦਾ। ਤਾਂ ਕਿਸੇ ਵੀ ਕੱਪੜੇ ਨੂੰ ਕੱਟਣ ਤੋਂ ਪਹਿਲਾਂ ਪੁੱਛ ਲਿਆ ਕਰੋ ਵੀ ਬਾਈ ਕਿੰਨਾ ਕੁ ਕੱਪੜਾ ਲੱਗੂਗਾ, ਜੇ ਪਹਿਲੀ ਵਾਰੀ ਕੱਟ ਰਹੇ ਹੋ ਨਾ। ਜਿਹੜੇ ਕੋਈ ਮਾਹਰ ਆ ਭੈਣਾਂ ਜਾਂ ਭਰਾ, ਉਹਨੂੰ ਤਾਂ ਪਤਾ ਹੁੰਦਾ, ਜਿਹੜੀਆਂ ਅਣਜਾਣ ਆ ਭੈਣਾਂ, ਇੱਕ ਚੀਜ਼ ਨਾ ਮੈਨੂੰ ਦੱਸ ਦਿਆ ਕਰੋ, ਜਿਹੜੀਆਂ ਭੈਣਾਂ ਨੇ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ ਉਹ ਜ਼ਰੂਰ ਦੱਸ ਦਿਆ ਕਰੋ ਬਾਈ ਅਸੀਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕੀਤਾ ਤਾਂ ਸਾਨੂੰ ਨਾਪ ਵੀ ਨਹੀਂ ਲੈਣਾ ਆਉਂਦਾ, ਤਾਂ ਕਿ ਮੈਂ ਵੀਡੀਓ ਨਾਲ ਨਾਲ ਨਾ ਅਪਲੋਡ ਕਰਦਾ ਰਿਹਾ ਕਰਾਂ ਨਾਪ ਵਾਲੀਆਂ ਵੀ, ਕਿਉਂਕਿ ਆਪਣਾ ਕੰਮ ਆ, ਮੈਨੂੰ ਕੋਈ ਜ਼ੋਰ ਨਹੀਂ ਲੱਗਦਾ, ਨਾਲ ਨਾਲ ਵੀਡੀਓ ਬਣਾ ਦੂੰਗਾ ਤਾਂ, ਹਨਾ। ਜੇ ਕਿਸੇ ਭੈਣ ਦਾ ਭਲਾ ਹੋਣਾ ਚਾਹੀਦਾ ਤਾਂ ਮੈਂ ਨਾਪ ਵਾਲੀ ਵੀਡੀਓ ਅਪਲੋਡ ਕਰਦਾ ਰਿਹਾ ਕਰੂੰ। ਤੁਸੀਂ ਨਾਲ ਨਾਲ ਜੇ ਕੋਈ ਭੈਣਾਂ ਨਵੀਆਂ ਹੁੰਦੀਆਂ ਚੈਨਲ ਤੇ, ਬਾਈ ਨਾਪ ਵਾਲੀ ਵੀਡੀਓ ਬਸ ਤੁਸੀਂ ਇੰਨੇ ਲਿਖਣਾ, ਭਾਵੇਂ ਨਹੀਂ ਲਿਖਣਾ ਆਉਂਦਾ ਜੇ ਤਾਂ WhatsApp ਤੇ ਬੋਲ ਕੇ ਭੇਜ ਦਿਆ ਕਰੋ, ਪਰ ਦੱਸ ਲਾਜ਼ਮੀ ਦਿਆ ਕਰੋ ਕਿ ਬਾਈ ਅਸੀਂ ਚੈਨਲ ਤੇ ਨਵੇਂ ਆ, ਸਾਨੂੰ ਨਾਪ ਵਗੈਰਾ ਵੀ ਕੁਝ ਨਹੀਂ ਲੈਣਾ ਆਉਂਦਾ, ਹਨਾ। ਤਾਂ ਮੈਂ ਨਾਪ ਦੀ ਵੀਡੀਓ ਵੀ ਅਪਲੋਡ ਕਰ ਦਿਆ ਕਰੂੰਗਾ। ਤਾਂ ਛਾਤੀ ਹੈਗੀ ਚੌਂਤੀ, ਚੌਂਤੀ ਦਾ ਅੱਧ ਕਿੰਨਾ ਹੁੰਦਾ? ਸਤਾਰਾਂ। ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰਕੇ ਉਹ ਚ ਦੋ ਇੰਚ ਪਾ ਦੇਣਾ ਆਪਾਂ, ਵਿੱਚ ਹੀ ਮਾਰਜਨ ਆਊਗਾ, ਇਹ ਚੀਜ਼ ਦਾ ਧਿਆਨ ਰੱਖਣਾ। ਸਤਾਰਾਂ ਤੇ ਦੋ ਉੱਨੀ, ਇਹਦੇ ਵਿੱਚ ਤੁਸੀਂ ਸਿਉਣ ਦਾ ਨਹੀਂ ਰੱਖਣਾ, ਯਾਨੀ ਕਿ ਸਾਢੇ ਨੌ ਆ ਲਓ, ਠੀਕ ਆ। ਇੱਥੋਂ ਆਪਣਾ ਸਾਢੇ ਨੌ ਆ ਜਾਊਗਾ। ਹੁਣ ਮੁੰਡਾ ਇਹ ਪਤਲਾ, ਆਪਾਂ ਇਹਨੂੰ ਚਾਰ ਇੰਚ ਨਹੀਂ ਪਾਉਂਦੇ, ਇੱਥੋਂ ਸਾਢੇ ਕੁ ਤਿੰਨ ਪੌਣੇ ਚਾਰ ਹੀ ਪਾਵਾਂਗੇ ਬਸ, ਜ਼ਿਆਦਾ ਨਹੀਂ ਪਾਉਂਦੇ ਆ, ਠੀਕ ਆ। ਇੱਥੋਂ ਆਪਾਂ ਜਿਹੜੀ ਬਾਂਹ ਇਹਨਾਂ ਦੀ ਉਹ ਪੌਣੇ ਪੱਚੀ ਆ, ਆਪਾਂ ਕਿੰਨੀ ਰੱਖਾਂਗੇ? ਪੌਣੇ ਚੌਵੀ ਇੰਚ। ਕਿਉਂ ਰੱਖਾਂਗੇ ਪੌਣੇ ਚੌਵੀ? ਮੂਹਰੇ ਕਾਫ ਲੱਗ ਜਾਣੀ ਢਾਈ ਇੰਚ, ਫਿਰ ਕੁਛ ਇੱਧਰ ਦਵਾ ਆ ਜਾਊਗਾ, ਕੁਛ ਇੱਧਰ ਆ ਜਾਊਗਾ, ਬਿਲਕੁਲ ਸਹੀ ਤੁਹਾਡੀ ਬਾਂਹ ਆ ਜਾਊਗੀ। ਹੁਣ ਇੱਥੋਂ ਕਿੰਨਾ ਰੱਖਾਂਗੇ? ਸਵਾ ਪੰਜ। ਆਮ ਬੰਦੇ ਦੇ ਆਪਾਂ ਸਵਾ ਪੰਜ ਰੱਖਦੇ ਆ, ਸਾਢੇ ਪੰਜ ਵੀ ਰੱਖਦੇ ਆ, ਛੇ ਵੀ ਰੱਖਦੇ ਆ, ਪਰ ਇਹ ਬਾਹਾਂ ਮੋਟੀਆਂ ਪਤਲੀਆਂ ਹਿਸਾਬ ਨਾਲ ਹੁੰਦਾ, ਸਾਰਿਆਂ ਦੇ ਨਹੀਂ ਇੱਕੋ ਆਹੋ ਕਰਨਾ ਆਪਾਂ, ਹਨਾ, ਵੀ ਕਿਤੇ ਇੱਕੋ ਹਿਸਾਬ ਨਹੀਂ ਕੱਟ ਦਈਏ। ਮੰਨ ਕੇ ਚਲੋ ਕੋਈ ਬੰਦਾ ਭਾਰਾ ਆ ਗਿਆ ਤਾਂ ਉਹਦੇ ਛੇ ਇੰਚ ਬਾਂਹ ਦੀ ਸ਼ਰਟ, ਆਪਣਾ ਸ਼ਰਟ ਜਾਂ ਕੁੜਤੇ ਦੀ ਮੂਹਰ ਰੱਖਣੀ ਪੈਂਦੀ ਆ। ਆਹ ਚੀਜ਼ ਧਿਆਨ ਰੱਖਣਾ ਆਪਾਂ ਨੇ, ਠੀਕ ਆ। ਆ ਦੇਖੋ, ਜਿੰਨਾ ਕੁ ਸਿਉਣ ਦੇ ਵਿੱਚ ਕੱਪੜਾ ਆਊਗਾ ਆਪਾਂ ਨੇ ਉਨਾ ਕੁ ਰੱਖਣਾ। ਹੁਣ ਆਹ ਵਾਲਾ ਸਕੇਲ ਲਾ ਕੇ ਆਪਾਂ ਨੇ, ਜਿਹਦਾ ਤੁਸੀਂ ਐਂ ਲਾਓਗੇ ਤਾਂ ਵੀ ਗਲਤ ਹੋ ਜਾਊਗਾ, ਇਸ ਤਰ੍ਹਾਂ ਲਾਓਗੇ ਦੇਖੋ ਫਿਰ ਵੀ ਗਲਤ ਹੋ ਜਾਊਗਾ, ਹਨਾ। ਤਾਂ ਆਪਾਂ ਇਹਨੂੰ ਕਿਵੇਂ ਰੱਖਣਾ, ਇਸ ਤਰ੍ਹਾਂ ਰੱਖ ਕੇ ਤੁਸੀਂ ਦੇਖ ਲਿਆ ਕਰੋ। ਹਾਂ, ਇੱਥੋਂ ਆਪਾਂ ਦੋ ਇੰਚ ਛੱਡ ਕੇ ਲਾਉਣਾ ਗਾ। ਆਹ ਨਾ ਪੂਛ ਜੀ ਜਿੰਨੀ, ਕਿਉਂਕਿ ਮੰਨ ਕੇ ਚਲੋ ਕੱਲ੍ਹ ਨੂੰ ਭਾਰੀ ਨਾਪ ਆ ਜਾਂਦਾ, ਕਿਸੇ ਦੇ ਪੂਰਾ ਵੀ ਆ ਜਾਂਦਾ, ਤਾਂ ਤਾਂ ਕਰਕੇ ਜਿਹੜੀਆਂ ਭੈਣਾਂ ਕਹਿੰਦੀਆਂ ਬਾਈ ਬਾਹਲੀ ਡੂੰਘਾਈ ਪੈਂਦੀ ਆ, ਤਾਂ ਤੁਸੀਂ ਬਾਹਲੀ ਡੂੰਘਾਈ ਨਹੀਂ ਚਾਹੁੰਦੇ ਤਾਂ ਇੱਥੋਂ ਐਵੇਂ ਨਿਸ਼ਾਨ ਲਾ ਲਿਆ ਕਰੋ, ਇਹਨੂੰ ਬਾਹਰ ਕੱਢ ਦਿਆ ਕਰੋ, ਠੀਕ ਆ। ਨੇੜੇ ਕਰਕੇ ਦਿਖਾ ਦਿਓ ਕੈਮਰਾ, ਇਸ ਨੂੰ ਬਾਹਰ ਕੱਢ ਦਿਆ ਕਰੋ। ਇਹ ਨਹੀਂ ਹੈ ਵੀ ਆਪਾਂ ਜ਼ਰੂਰੀ ਇੱਥੇ ਹੀ ਲਾਉਣਾ। ਆਹ ਵਾਲੀ ਸ਼ੇਪ ਦੇਣ ਵਾਸਤੇ ਵੀ ਆਪਾਂ ਨੂੰ ਇਸ ਤਰ੍ਹਾਂ ਕਰ ਸਕਦੇ ਹਾਂ। ਆਹ ਦੋਨੇ ਸ਼ੇਪਾਂ ਤੁਹਾਨੂੰ ਇਕੱਠੀਆਂ ਪੈ ਜਾਣੀਆਂ, ਠੀਕ ਆ ਜੀ। ਸਮਝ ਲੱਗੀ ਤਾਂ ਵੀ ਮੈਨੂੰ ਦੱਸ ਦਿਓ, ਨਾ ਲੱਗੀ ਤਾਂ ਵੀ ਕਰ ਦਿਓ ਵੀ ਬਾਈ ਸਾਨੂੰ ਸਮਝ ਨਹੀਂ ਲੱਗਦੀ, ਦੁਬਾਰੇ ਦੱਸੋ, ਠੀਕ ਆ। ਹੁਣ ਆਪਾਂ ਕੀ ਕਰਾਂਗੇ, ਆਹ ਫੱਟੀ ਦੇ ਨਾਲ ਸਾਰਾ ਨਿਸ਼ਾਨ ਲਾਵਾਂਗੇ ਇੱਥੋਂ, ਪੂਰਾ ਧਿਆਨ ਦੇਣਾ ਇੱਥੋਂ ਪੂਰਾ ਪੂਰਾ ਨਾ ਕੰਮ ਦੀ ਬਰੀਕੀ ਦੇ ਵਿੱਚ ਜਾਇਆ ਕਰੋ। ਮਾੜਾ ਮਾੜਾ ਟਾਈਮ ਜ਼ਰੂਰ ਲੱਗਦਾ, ਪੰਜ ਕੁ ਮਿੰਟ ਵੱਧ, ਪਰ ਕੱਪੜਾ ਦੁਬਾਰੇ ਮੁੜ ਕੇ ਨਹੀਂ ਆਊਗਾ। ਆਹ ਸਿੱਧਾ ਨਿਸ਼ਾਨ ਲਾ ਕੇ ਇੱਥੋਂ ਥੋੜਾ ਜਿਹਾ ਬਾਹਰ ਕੱਢ ਦੇਣਾ, ਇਹ ਆਹ ਇੰਨਾ ਬਾਹਰ ਲਾਜ਼ਮੀ ਕੱਢਣਾ, ਇਹ ਧਿਆਨ ਰੱਖਣਾ ਭੈਣਾਂ ਨੇ। ਕੁੜਤਾ ਪਜਾਮਾ ਹੋਵੇ ਭਾਵੇਂ ਸ਼ਰਟ, ਇਹ ਨਹੀਂ ਹੈ ਵੀ ਸ਼ਰਟ ਦੇ ਕੱਢਣਾ ਕੁੜਤੇ ਪਜਾਮੇ ਦੇ ਐਂ ਕੱਢਣਾ ਬਾਹਰ, ਹਨਾ। ਲਓ ਜੀ, ਇੱਥੋਂ ਆਪਾਂ ਹੁਣ ਬਾਹਰ ਨੂੰ ਰੱਖ ਕੇ ਕੱਟ ਲਿਆ, ਕਿਉਂਕਿ ਗਾਹਕ ਜਦੋਂ ਮੋੜ ਕੇ ਕੱਪੜੇ ਲਿਆਉਂਦਾ ਨਾ, ਫਿਰ ਉਹ ਕਹਿੰਦਾ ਤੂੰ ਨਹੀਂ ਸਿਉਂਤੇ, ਕਿਸੇ ਤੋਂ ਗਾਂਹ ਸਮਾਏ ਆ, ਹਨਾ। ਇਹ ਚੀਜ਼ਾਂ ਦੀਆਂ ਹੋਣ ਲੱਗ ਜਾਂਦੀਆਂ, ਤਾਂ ਕਰਕੇ ਤੁਹਾਨੂੰ ਮੈਂ ਕਹਿਣਾ ਹੁੰਦਾ ਪਹਿਲਾਂ ਹੀ ਵਧੀਆ ਧਿਆਨ ਦੇ ਨਾਲ ਕੰਮ ਨੂੰ ਕਰਿਆ ਕਰੋ। ਇੱਥੋਂ ਆਪਾਂ ਕੀ ਕਰਨਾ, ਜਿੰਨਾ ਕੁ ਕੱਪੜਾ ਸਿਉਣ ਦੇ ਵਿੱਚ ਆਉਂਦਾ ਹੁੰਦਾ ਬਾਂਹ ਦਾ, ਓਨਾ ਛੱਡ ਲੈਣਾ। ਇੱਥੋਂ ਆਪਾਂ ਚਾਕ ਫੇਰ ਦੇਣਾ ਪੁੱਠੇ ਪਾਸੇ, ਠੀਕ ਆ। ਪ੍ਰੈਸ ਕੋਲੇ ਗਰਮ ਹੈਗੀ, ਪ੍ਰੈਸ ਮਾਰ ਲੈਣੀ ਆ। ਸਾਢੇ ਕੁ ਪੰਜ ਪੌਣੇ ਛੇ ਇੰਚ ਫੱਟੀਆਂ ਦੀ ਲੰਬਾਈ ਹੁੰਦੀ ਹੈ ਤਾਂ ਨੂੰ। ਦੋ ਲੜ ਚੱਕਣੇ ਧਿਆਨ ਦੇ ਨਾਲ, ਇੱਥੋਂ ਦੋ ਲੜ ਚੱਕ ਕੇ ਹੁਣ ਆਪਾਂ ਫੱਟੀਆਂ ਕੱਟ ਦਾਂਗੇ ਜੀ ਇਸ ਤਰ੍ਹਾਂ, ਠੀਕ ਆ। ਫੱਟੀਆਂ ਦੇ ਵਿੱਚ ਪੇਸਟਿੰਗ ਪਾ ਕੇ ਵਧੀਆ ਸ਼ੌਂਕ ਨਾਲ ਬਣਾਇਆ ਕਰੋ। ਜਿਹੜੀਆਂ ਭੈਣਾਂ ਨਹੀਂ ਆਉਂਦੀ ਪੇਸਟਿੰਗ ਪਾਉਣੀ, ਹਨਾ, ਕਿਵੇਂ ਪੈਂਦੀ ਹੈ ਬਟਨ ਟੇਕ ਕਿਵੇਂ ਲੱਗਦੀ ਆ, ਉਹ ਆਪਾਂ ਕੱਲ ਵੀਡੀਓ ਦੀ ਅਪਲੋਡ ਕਰਾਂਗੇ, ਕੋਸ਼ਿਸ਼ ਕਰਾਂਗੇ ਪੂਰੀ, ਜੇ ਕੋਈ ਡਿੱਕਾ ਨਾ ਲੱਗਿਆ, ਹਨਾ। ਆ ਵੀ ਧਿਆਨ ਨਾਲ ਦੇਖ ਲੈ, ਦੋ ਲੜਾਂ ਦੀ ਕਾਟ ਪਾਉਣੀ ਆਪਾਂ ਨੇ, ਇਹ ਆ, ਠੀਕ ਆ। ਪਹਿਲੋਂ ਵਾਲੀ ਕਾਟ ਨਾ ਵਿੱਚ ਆ ਗਈ ਸੀ, ਹੁਣ ਮੈਂ ਆਪਦੇ ਹਿਸਾਬ ਨਾਲ ਕੱਟ ਰਿਹਾ ਕਿਉਂਕਿ ਮੇਰਾ ਹੱਥ ਟਿਕਿਆ ਹੋਇਆ। ਤੁਸੀਂ ਵੀ ਜੇ ਤੁਹਾਡੇ ਤੋਂ ਆਹ ਘੱਟ ਲੱਗਦੀ ਤਾਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਸਾਰਾ ਆਪਾਂ ਫੱਟੀ ਦੇ ਨਾਲ ਨਹੀਂ ਚੱਲਣਾ, ਫੱਟੀ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਬਿਲਕੁਲ ਨਹੀਂ ਹਨਾ, ਹੱਥ ਨਹੀਂ ਟਿਕਿਆ ਹੋਇਆ। ਹੁਣ ਆਪਾਂ ਇੱਥੇ ਹਲਕਾ ਟੱਕ ਲਾ ਲੈਣੇ, ਇਹਦਾ ਪਤਾ ਲੱਗਦਾ ਰਹਿੰਦਾ ਮੂਹਰਲਾ ਪਾਸਾ, ਹੋਰ ਕੋਈ ਇਹਦਾ ਬਾਹਲਾ ਹੋਣੀ ਆ। ਕਈ ਭੈਣਾਂ ਪੁੱਛਦੀਆਂ ਵੀ ਟੱਕ ਕਾਹਦਾ, ਇਹਦਾ ਪਤਾ ਲੱਗ ਜਾਂਦਾ ਵੀ ਕਈ ਵਾਰੀ ਬਾਂਹ ਪੁੱਠੀ ਸਿੱਧੀ ਬਣ ਜਾਂਦੀ ਹੈ, ਹਨਾ। ਇਹ ਆ ਲਓ, ਹੁਣ ਆਪਾਂ ਇਹਨੂੰ ਵੀ ਸਾਈਡ ਤੇ ਰੱਖ ਦਾਂਗੇ। ਤੀਰਾ ਕਿੰਨਾ ਗਾ, ਅੱਠ ਇੰਚ, ਯਾਨੀ ਕਿ ਦੂਰਾ ਆਪਣਾ ਖੋਲ ਕੇ ਹੋ ਗਿਆ ਸੋਲਾਂ ਇੰਚ ਤਿਆਰ।
ਹੁਣ ਆਪਾਂ ਇਹਨੂੰ ਕਿੰਨਾ ਰੱਖਾਂਗੇ? ਸੋਲਾਂ ਤੇ ਦੋ ਅਠਾਰਾਂ, ਨੌਂ ਇੰਚ ਇੱਥੋਂ ਰੱਖਾਂਗੇ ਐਵੇਂ ਮੋੜ ਕੇ। ਨੌਂ ਇੰਚ ਆਪਾਂ ਇੱਥੋਂ ਰੱਖ ਲੈਣਾ ਹੈਗਾ। ਆ ਲਓ ਨੌਂ, ਇੱਥੋਂ ਆਪਾਂ ਸਾਢੇ ਕੁ ਪੰਜ ਚੌੜਾ ਪੀਸ ਲਾ ਲਾਂਗੇ। ਇਹ ਇਸ ਤਰ੍ਹਾਂ ਬਿਲਕੁਲ ਸਿੱਧਾ ਪੀਸ ਲਾਉਣਾ, ਟੇਢਾ ਵਿੰਗਾ ਨਹੀਂ ਲਾਉਣਾ। ਅੱਠ ਆਪਾਂ ਕਿੰਨਾ ਰੱਖਾਂਗੇ? ਸਾਢੇ ਅੱਠ, ਠੀਕ ਆ, ਯਾਨੀ ਕਿ ਸਤਾਰਾਂ। ਇਧਰੋਂ ਕਿੰਨਾ ਰੱਖਾਂਗੇ? ਚਾਰ ਤੋਂ ਇੱਕ ਸੂਤ ਘੱਟ, ਕਿਉਂਕਿ ਮੁੰਡਾ ਪਤਲਾ ਇਹ, ਆਮ ਆਪਾਂ ਚਾਰ ਰੱਖਦੇ, ਇਹਦੇ ਘੱਟ ਰੱਖਿਆ। ਇੱਥੋਂ ਕਿੰਨਾ ਰੱਖਾਂਗੇ? ਪੰਜ, ਪੰਜ ਤੋਂ ਵੀ ਮਰਦ ਆ ਜਾ। ਇਹ ਆ ਲਓ ਇੱਕ ਸੂਤ ਘੱਟ ਕਰ ਲਿਆ ਪੰਜ ਤੋਂ ਵੀ। ਇਧਰੋਂ ਕਿੰਨਾ ਰੱਖਾਂਗੇ ਆਪਾਂ? ਢਾਈ ਇੰਚ। ਨੀਚੇ ਨੂੰ ਡੇਢ ਇੰਚ ਰੱਖਾਂਗੇ। ਗਲਾ ਪਹਿਲਾਂ ਬਾਹਲਾ ਵੱਡਾ ਨਾ ਕੱਟਿਆ ਕਰੋ, ਬਾਅਦ ਦੇ ਵਿੱਚ ਛਾਂਟ ਪੈ ਜਾਂਦੀ ਕਾਲਰ ਚੜਾਉਣ ਵੇਲੇ, ਹਨਾ। ਹਲਕਾ ਜਿਹਾ ਬਾਹਰ ਨੂੰ ਰੱਖਿਆ ਮੈਂ ਤੀਰੇ ਨੂੰ ਇੱਥੋਂ। ਇੱਥੋਂ ਆਪਾਂ ਐ ਨਿਸ਼ਾਨ ਦੇ ਨਾਲ ਮਿਲਾ ਦੇਣਾ ਇਹ, ਠੀਕ ਆ। ਇੱਥੋਂ ਆਪਾਂ ਟੱਕ ਦੇਵਾਂਗੇ ਇੱਕ ਤੀਰੇ ਦਾ, ਇੱਧਰੋਂ ਇੱਕ ਸੂਤ ਹੋਰ ਚੱਕ ਦਾਂਗੇ ਬਾਹਰਲੇ ਪਾਸੇ, ਇੱਧਰੋਂ ਤੀਰਾ ਚੜਾਂਗੇ। ਹੁਣ ਇਹਨੂੰ ਚੈੱਕ ਕਰਨਾ ਆਪਾਂ ਨੇ, ਐਂ ਨਹੀਂ ਰੱਖ ਦੇਣਾ, ਨਹੀਂ ਬਾਅਦ ਦੇ ਵਿੱਚ ਦਿੱਕਤ ਆਊਗੀ। ਹੁਣ ਜੇ ਕੋਈ ਨੁਕਸ ਹੋਊਗਾ, ਜੇ ਕੋਈ ਕੱਪੜਾ ਵਾਧਾ ਘਟਦਾ ਹੋਊਗਾ, ਆਪਾਂ ਨੂੰ ਹੁਣੇ ਪਤਾ ਲੱਗ ਜੂ, ਫਿਰ ਆਪਾਂ ਉਹਨੂੰ ਝਾੜ ਦਾਂਗੇ। ਕਿਵੇਂ ਚੈੱਕ ਕਰਨਾ ਇਹਨੂੰ ਧਿਆਨ ਦੇ ਨਾਲ ਦੇਖਣਾ ਤੁਸੀਂ, ਸਭ ਤੋਂ ਜ਼ਰੂਰੀ ਹੈ ਇਹ। ਕੁੜਤਾ ਕੱਟਣਾ, ਸ਼ਰਟ ਕੱਟਣਾ, ਸ਼ਰਟ ਕੱਟਣੀ ਆਪਾਂ ਨੇ, ਹਨਾ, ਸਭ ਤੋਂ ਜ਼ਰੂਰੀ ਆਹ ਚੀਜ਼ ਆਪਾਂ ਨੂੰ। ਇਹ ਇੱਥੋਂ ਰੱਖਿਆ ਆਪਾਂ ਇਹਨੂੰ ਇਸ ਤਰ੍ਹਾਂ, ਇਹਨੂੰ ਚੰਗੀ ਤਰ੍ਹਾਂ ਜਿੰਨਾ ਨਾ ਚੜਾਊਗਾ ਸਿਉਣ ਦੇ ਵਿੱਚ ਕੱਪੜਾ ਆਊਗਾ ਓਨਾ ਰੱਖ ਲੈਣਾ ਇਸ ਤਰ੍ਹਾਂ। ਇੱਥੋਂ ਨਾ ਹੀ ਤਾਂ ਵਧੇ ਨਾ ਘਟੇ, ਬਿਲਕੁਲ ਸਿੱਧਾ। ਤੇ ਉਧਰੋਂ ਇੱਥੋਂ, ਠੀਕ ਆ, ਆਹ ਚੀਜ਼ ਸ਼ਰਟ ਦੀ ਚੰਗੀ ਤਰ੍ਹਾਂ ਆਪਾਂ ਬਰੋਬਰ ਕਰ ਲੈਣੀ ਹੈ ਇੱਥੋਂ। ਹੁਣ ਆਪਾਂ ਇਹਨੂੰ ਮੋੜ ਕੇ ਦੇਖਾਂਗੇ ਵੀ ਕਿੰਨਾ ਕੁ ਵਾਧਾ ਘਟਦਾ ਇਹ ਆ ਇਸ ਤਰ੍ਹਾਂ, ਠੀਕ ਆ। ਆ ਤੁਹਾਡੇ ਸਾਹਮਣੇ ਇੰਨਾ ਹਜੇ ਆਪਣਾ ਹੋਰ ਲਊਗਾ, ਫਿਰ ਜਾ ਕੇ ਸ਼ਰਟ ਇੱਥੋਂ ਫਿੱਟ ਬੈਠੂਗੀ, ਯਾਨੀ ਕਿ ਆਹ ਚੀਜ਼ ਮੈਂ ਤੁਹਾਨੂੰ ਨਿਸ਼ਾਨ ਵੀ ਲਾ ਕੇ ਦਿਖਾਉਣਾ। ਆਹ ਦੇਖੋ ਇਹ ਇਸ ਤਰ੍ਹਾਂ, ਠੀਕ ਆ ਨਾ। ਇੱਥੇ ਇਸ ਤਰ੍ਹਾਂ ਜੇ ਤੁਸੀਂ ਰੱਖ ਕੇ ਕੱਟੋਗੇ ਤਾਂ ਤੁਹਾਡਾ ਜਿਹੜਾ ਕੁੜਤਾ ਜਾਂ ਸ਼ਰਟ ਆ ਬਿਲਕੁਲ ਓਕੇ ਦੀ ਰਿਪੋਰਟ ਆਊਗੀ, ਠੀਕ ਆ। ਇੱਥੋਂ ਆਪਾਂ ਹੁਣ ਇਹਨੂੰ ਲਾ ਦਿਆਂਗੇ ਜਿੰਨਾ ਕੁ ਆਪਣਾ ਵਾਧਾ ਸਾਹਮਣਾ ਜਾਂ ਫਰੰਟ ਤੁਸੀਂ ਕਹਿੰਦੇ ਹੋ ਜੋ ਵੀ। ਇਹ ਇਸ ਤਰ੍ਹਾਂ ਧਿਆਨ ਦੇ ਨਾਲ ਦੋ ਲੜ ਆਪਾਂ ਮੂਹਰਲੇ ਮੂਹਰਲੇ ਪੱਲੇ ਦੀ ਕੱਟਣੀ ਹੈ। ਲਓ ਜੀ, ਹੁਣ ਆਪਾਂ ਚੈੱਕ ਕਰਾਂਗੇ ਵੀ ਸਹੀ ਹੈ ਨਾ। ਆਹ ਲਓ, ਬਿਲਕੁਲ ਸਹੀ ਹੈ, ਕੋਈ ਲੜ ਵਾਧਾ ਘਟਦਾ ਨਹੀਂ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੇ ਜਿਹੜੀਆਂ ਭੈਣਾਂ ਫੇਸਬੁੱਕ ਚਲਾਉਂਦੀਆਂ ਉਹ YouTube ਤੋਂ ਆਪਣਾ ਲਿੰਕ ਚੱਕ ਕੇ ਫੇਸਬੁੱਕ ਤੇ ਪਾਇਆ ਕਰੋ। ਜੇ ਕਿਸੇ ਭੈਣਾਂ ਦੇ ਗਰੁੱਪ ਬਣੇ ਹੁੰਦੇ ਆ ਤਾਂ ਗਰੁੱਪਾਂ ਦੇ ਵਿੱਚ ਵੀਡੀਓ ਲਾਜ਼ਮੀ ਪਾਇਆ ਕਰੋ। ਤੇ ਜਿਹੜੀਆਂ ਭੈਣਾਂ ਨੂੰ ਦੁਬਾਰੇ ਫਿਰ ਮੈਂ ਕਹਿਣਾ, ਨਹੀਂ ਕੋਈ ਲਾਈਕ ਸ਼ੇਅਰ ਕਮੈਂਟ ਕਰਨਾ ਆਉਂਦਾ ਤਾਂ ਉਹ ਆਪਣੇ WhatsApp number ਤੇ ਜਾ ਕੇ ਬੋਲ ਕੇ ਭੇਜ ਦਿਆ ਕਰੋ ਤੇ ਬਾਕੀ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਜ਼ਰੂਰ ਕਰਾਓ। ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਸੇਵਾ, ਕੋਈ ਭੈਣ ਸਿੱਖ ਸਕਦੀ ਹੈ ਕੱਟਣਾ, ਸਿਲਾਈ ਕਰਨਾ, ਠੀਕ ਆ। ਵੱਧ ਤੋਂ ਵੱਧ ਜਾਣਕਾਰੀ ਅੱਗੇ ਸ਼ੇਅਰ ਕਰਿਆ ਕਰੋ, ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।